ਕਈ ਲੋਕ ਇਸ ਤਰ੍ਹਾਂ ਕਹਿੰਦੇ ਨੇ ਜੀ ਸਿੱਖ ਖਾਲਸਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਆਇਆ ਲੇਕਿਨ ਮੈਂ ਕਹਿੰਦਾ ਜਿਹੜੀ ਸਿੱਖੀ ਦਾ ਸਿਧਾਂਤ ਆ ਉਹ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਆਇਆ ਜਿਹੜੀ ਸ਼ਹੀਦੀ ਸਾ ਨੂੰ ਇੱਕ ਐਗਜ਼ਾਮਪਲ ਦਿੰਦੀ ਹੈ ਕਿ ਜਿਵੇਂ ਜਿਸ ਤਰੀਕੇ ਸਾਡੇ ਸਿੱਖਾਂ ਨੇ ਬੰਦ-ਬੰਦ ਕਟਵਾ ਕੇ ਸ਼ਹੀਦੀ ਤੱਕ ਦੇ ਦਿੱਤੀ ਖੋਪੜੀਆਂ ਤੱਕ ਲਹਾਈਆਂ ਆਪਣਾ ਸਿੱਖੀ ਸਦਕਾ ਛੱਡਿਆ ਉਹ ਜਿਹੜੀ ਬਾਣੀ ਸਾਡੀ ਗੁਰੂ ਹੈ ਜਿਹੜੀ ਅੰਤਰ ਸਰੂਪ ਜੋਤ ਆਸੀ ਗੁਰਬਾਣੀ ਚੋਂ ਦੇਖ ਸਕਦੇ ਆ ਮੈਨੂੰ ਲੱਗਦਾ ਕਿਸੇ ਤਸਵੀਰਾਂ ਚ ਨਹੀਂ ਦੇਖ ਸਕਦੇ ਅਸੀਂ ਲੇਕਿਨ ਉਹ ਜਿਹੜਾ ਇੱਕ ਰੋਹਾਨੀ ਸਰੂਪ ਹੈ ਨਾ ਉਸ ਦੀ ਤਸਵੀਰ ਕੇਵਲ ਔਰ ਕੇਵਲ ਗੁਰਬਾਣੀ ਚੋਂ ਤੁਸੀਂ ਲੈ ਸਕਦੇ ਆ ਕਹਿੰਦੇ ਜੀ ਜਦੋਂ ਸਾਡੀ ਜਿਹੜੀ ਆਉਣ ਵਾਲਾ ਭਵਿੱਖ ਹੈ ਕਹਿੰਦੇ ਜੀ ਉਹ ਜਦੋਂ ਮੇਲਾ ਹੋ ਜਾਏਗਾ ਨਾ ਫਿਰ ਸਾਨੂੰ ਇਤਿਹਾਸ ਚ ਇੱਤੇ ਆਉਂਦਾ ਕਿਉਂਕਿ ਕਹਿੰਦੇ ਨੇ ਕਿਸੇ ਧਰਤੀ ਨੂੰ ਕੋਈ ਮਿੱਟੀ ਰੰਗਦੀ ਹੈ ਲੇਕਿਨ ਪੰਜਾਬ ਦੀ ਧਰਤੀ ਨੂੰ ਤੇ ਖੂਨ ਖੂਨ ਨੇ ਰੰਗਿਆ ਅਸੀਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਖੜੇ ਆ ਤੇ ਚੁੱਪ ਚੁੱਪੇ ਤੇ ਸ਼ਹੀਦਾਂ ਦਾ ਖੂਨ ਹੈ ਤਾਂ ਦੇਖੋ ਜੀ ਅੱਜਕੱਲ ਦਾ ਯੂਥ ਉਹ ਕਿਤਨੇ ਕਿਤੇ ਭਟਕਦਾ ਨਜ਼ਰ ਆ ਰਿਹਾ ਪਰ ਤੁਸੀਂ ਆਪਣਾ ਦੋਹਰੋ ਉਹਨਾਂ ਯੂਥ ਨੂੰ ਕੀ ਕਹਿਣਾ ਚਾਹੋਗੇ ਦੇਖੋ ਯੂਥ ਦਾ ਤੇ ਇਹ ਵੀ ਸਾਨੂੰ ਆਪਣੇ ਇਤਿਹਾਸ ਨੂੰ ਸਮਝਣ ਦੀ ਜ਼ਰੂਰਤ ਹੈ यार ਮੈਂ ਬਹੁਤ ਸਾਰੀਆਂ ਥਾਵਾਂ ਤੇ ਜਾਣਾ ਤੇ ਸਾਨੂੰ ਇਹ ਵੇਖਣ ਨੂੰ ਮਿਲਦਾ ਉਹਨਾਂ ਦਾ ਯੂਥ ਹੈ ਨਾ ਜਿਹੜਾ ਆਪਣੇ ਇਤਿਹਾਸ ਨਾਲ ਬਹੁਤ ਸੁਚੇਤ ਆ ਸਾਡਾ ਯੂਥ ਆਪਣੇ ਇਤਿਹਾਸ ਨਾਲ ਸੁਚੇਤ ਨਹੀਂ ਹੈ ਕਹਿੰਦੇ ਜੀ ਤੁਸੀਂ ਕਿਸੇ ਨੂੰ ਲੰਗੇ ਜਾ ਅੱਜਕੱਲ ਜੋ ਮੈਜੋਰਟੀ ਕਿਸੇ ਨੂੰ ਲੰਗੇ ਜਾ ਰਹੇ ਹੋਗੇ ਉਹਨੂੰ ਪੁੱਛੋਗੇ ਪੱਗ ਕਿਉਂ ਬੰਨੀ ਹੈ ਉਹ ਕਹੇਗਾ ਜੀ ਮੇਰੇ ਦਾਦਾ ਪੜਦਾਦਾ ਬੰਦੇ ਸੀ ਇਸ ਕਰਕੇ ਬੰਨੀ ਹੈ ਇਹਨਾਂ ਸਿੱਖਾਂ ਦੀ ਗਿਣਤੀ 56% ਹੈ ਮਹਾਰਾਜਾ ਰਣਜੀਤ ਸਿੰਘ ਵਲੇ 13% ਸੀ ਕਹਿੰਦੇ ਫਿਰ ਵੀ ਅਸੀਂ ਉਹਨੂੰ ਖਾਲਸਾ ਰਾਜ ਕਹਿੰਦੇ ਆ ਜਿਵੇਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਮੈਂ ਤੁਹਾਨੂੰ ਖੜੇ ਖੜੇ ਐਸੇ 50 ਸਥਾਨ ਗਿਣਾ ਸਕਦਾ ਜਿਹੜੇ ਕਿ ਅਜੇ ਨਹੀਂ ਸੰਭਾਲੇ ਹੋਏ ਸੀ ਤੇ ਅਸੀਂ ਕਹਿੰਦੇ ਬਾਹਰ ਜਾ ਕੇ ਸੰਭਾਲਾਂਗੇ ਪੰਜਾਬ ਦੇ ਤੇ ਅਸੀਂ ਸੰਭਾਲੇ ਨਹੀਂ ਕਹਿੰਦੇ ਲੇਕਿਨ ਇਸ ਵਕਤ ਜਦ ਸਾਡੀ ਬਤਾਂਤ ਗਿਣਤੀ ਆ ਉਹ ਯੂਥ ਹੈ ਯੂਥ ਕਿੱਥੇ ਨਾ ਕਿੱਥੇ ਆਪਣੇ ਆਪ ਨੂੰ ਉਹਨਾਂ ਦੇ ਨਾਲ ਕਨੈਕਟ ਨਹੀਂ ਕਰ ਪੰਦਾ ਕਹਿੰਦੇ ਵੀ ਅਸੀਂ ਕਹਿੰਦੇ ਆ ਜੀ ਸਾਡੇ ਇਤਿਹਾਸ ਚੋ ਰੋਲ ਮਾਡਲਸ ਨਹੀਂ ਹੈ ਸਾਡੇ ਇਤਿਹਾਸ ਚੋ ਰੌਚਕਤਾ ਨਹੀਂ ਹੈ ਕੇਵਲ ਔਰ ਕੇਵਲ ਹਰੀ ਸਿੰਘ ਨਲਵਾ 15 ਸਾਲਾਂ ਦੀ ਉਮਰ ਸ਼ੇਰ ਦੇ ਜਵਾੜੇ ਪਾੜ ਦਿੰਦੇ ਨੇ ਸਿੱਖ ਇਸ ਨੋਟ ਅਬਾਊਟ ਕਿ ਤੁਸੀਂ ਕਿਸੇ ਚੀਜ਼ ਨੂੰ ਸੈਕਰੀਫਾਈਜ਼ ਕਰ ਦੋ ਸਿੱਖੀ ਤੇ ਕਹਿੰਦੀ ਹੈ ਵੀ ਤੁਸੀਂ ਆਪਣੇ ਮਤ ਨੂੰ ਨਿਛਾਵਰ ਕਰਕੇ ਗੁਰੂ ਦੇ ਦਰਬਾਰ ਚ ਆ ਜਾਓ ਤੇ ਤੁਸੀਂ ਸਿੱਖ ਹੋ ਸਤਿਗੁਰੂ ਜੀ ਸਾਰੇ ਨੂੰ ਤੁਸੀਂ ਦੇਖ ਰਹੇ ਹੋ ਦਾ ਸਿਟੀ ਹੈਡਲਾਈਨ ਤੇ ਮੈਂ ਹਾਂ ਸਭ ਤੋਂ ਕਵਲ ਅਕਸਰੀ ਜੜੇ ਨੇ ਅੱਜ ਕੱਲ ਦੇ ਯੂਥ ਨੇ ਜਿਹੜਾ ਇਤਿਹਾਸ ਆਪਣਾ ਸਿੱਖੀ ਦਾ ਉਹ ਪੁੱਲਦੇ ਹੋਏ ਨਜ਼ਰ ਆ ਰਹੇ ਨੇ ਪਰ ਕਿਤਨਾ ਕਿਤੇ ਕੁਝ ਇਹੋ ਜਿਹੇ ਯੂਥ ਗੱਲ ਕਰ ਲੈਣੇ ਇਹੋ ਜਿਹੇ ਸਿੱਖ ਜਿਹੜੇ ਯੂਥ ਨੇ ਜਿਹੜੇ ਨਵੇਂ ਆ ਰਹੇ ਨੇ ਉਹ ਕਿਤਨਾ ਕਿਤੇ ਸਿੱਖੀ ਦਾ ਜਿਹੜਾ ਹੈ ਕਿ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ ਜਿਨ੍ਹਾਂ ਨੂੰ ਆਪਣੀ ਹਿਸਟਰੀ ਦਾ ਜਾਣੂ ਕਰਨ ਦਾ ਬਹੁਤ ਹੀ ਆਨੰਦ ਆਉਂਦਾ ਵਾ ਉਸ ਦੇ ਬਾਰੇ ਚਰਚਾ ਕਰਨ ਲਈ ਅੱਜ ਸਾਡੇ ਨਾਲ ਹਿਸਟੋਰੀਅਨ ਸਿਮਰ ਸਿੰਘ ਮੌਜੂਦ ਨੇ ਜਿਹੜੇ ਕਿ ਯੰਗੇਸਟ ਹਿਸਟੋਰੀਅਨਸ ਨੇ ਜਿਹੜੇ ਕਿ ਸਿੱਖ ਇਤਿਹਾਸ ਬਾਰੇ ਜਾਣਕਾਰੀ ਰੱਖਦੇ ਨੇ ਤੇ ਹੋਰ ਵੀ ਸਿੱਖ ਇਤਿਹਾਸ ਬਾਰੇ ਜੋ ਹੈ ਕਿ ਹੋਰ ਖੋਜ ਕਰਦੇ ਨੇ ਕਿ ਜਿਹੜਾ ਇਤਿਹਾਸ ਸਾਨੂੰ ਪਤਾ ਲੱਗੇ ਅੱਜ ਉਹ ਅੰਮ੍ਰਿਤਸਰ ਪੂਜੇ ਨੇ ਤੇ ਅੱਜ ਉਹਨਾਂ ਨਾਲ ਗੱਲਬਾਤ ਕਰਦੇ ਆਂ ਜਾਣਦੇ ਆਂ ਸਾਰਿਆਂ ਇਤਿਹਾਸ ਬਾਰੇ ਕਿਸ ਤਰ੍ਹਾਂ ਨਾਲ ਰੁਚੀ ਪਈ ਹੈ ਤੇ ਸਾਰੇ ਗੱਲਬਾਤ ਕਰਾਂਗੇ ਸਤਿ ਸ੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਾਂਗੇ ਟਾਈਮ ਦੇਣ ਲਈ ਜੀ ਤੇ ਮੈਂ ਤੁਹਾਡਾ ਕਿਦਾਂ ਐਗਜ਼ਾਮਪਲ ਤੁਹਾਡੇ ਬਾਰੇ ਜਾਨਣਾ ਚਾਹਾਂਗਾ ਕਿ ਤੁਸੀਂ ਕਿਸ ਤਰ੍ਹਾਂ ਤੁਹਾਡਾ ਰੋਜ਼ਾਨਾ ਪਿਆ ਇਸ ਵਿੱਚ ਵੇਖੋ ਮੈਂ ਅਕਸਰ ਇਹ ਗੱਲ ਕਹਿੰਦਾ ਹੁੰਦਾ ਜਿਹੜਾ ਸਾਡਾ ਇਤਿਹਾਸ ਆ ਉਹ ਸਾਨੂੰ ਇੰਨਾ ਕਿ ਬਿਕੋਜ਼ ਸਾਡੀ ਰੂਟਸ ਤੇ ਹੈ ਤੇ ਗੱਲ ਕਰੀਏ ਇਤਿਹਾਸ ਵੱਲ ਮੇਰੇ ਰੋਜ਼ਾਨਾ ਦੀ ਕਿਉਂਕਿ ਆਮ ਪੰਜਾਬ ਵਿੱਚ ਜੋ ਚੱਲ ਰਿਹਾ ਹੈ ਵੀ ਅਸੀਂ ਜ਼ਿਆਦਾਤਰ ਲੋਕਾਂ ਦੇ ਕੇਸ ਕਤਲ ਕਰਾਏ ਹੋਏ ਨੇ ਤੇ ਕਹਿੰਦੇ ਜੀ ਮੈਂ ਵੀ ਉਸ 2018 ਵਿੱਚ ਉਹਨਾ ਇੱਕ ਬੱਚਿਆਂ ਵਿੱਚੋਂ ਇੱਕ ਸੀ ਜਿਹਦੇ ਕੇਸ ਕਤਲ ਕਰਾਇਆ ਸੀ ਨਾਰਮਲ ਲਾਈਫ ਚੱਲ ਰਹੀ ਸੀ ਤੇ ਨਾਰਮਲ ਲਾਈਫ ਦੇ ਚੱਲਦੇ ਚੱਲਦੇ 2018 ਵਿੱਚ ਜਿੱਥੇ ਮੈਂ ਜਿਸ ਲਾਇਬ੍ਰੇਰੀ ਵਿੱਚ ਮਤਲਬ ਜਿਸ ਕਮਰੇ ਵਿੱਚ ਮੈਂ ਰਹਿੰਦਾ ਸੀ ਉਸ ਕਮਰੇ ਵਿੱਚ ਲਾਇਬ੍ਰੇਰੀ ਹੁੰਦੀ ਸੀ ਤੇ ਉਹ ਪਰਦਾਦਾ ਜੀ ਦਾ ਕਮਰਾ ਸੀ ਕਹਿੰਦੇ ਜੀ ਇੱਕ ਵਾਰ ਮੈਂ ਉੱਥੇ ਕਿਤਾਬ ਪੜ੍ਹੀ ਜਿਹਦਾ ਨਾਮ ਸੀ ਕਾਲੀ ਮੋਰਚਾ ਤੇ ਚੱਬਰ ਕਿਉਂਕਿ ਮੈਂ ਕਿਸੇ ਵਿਦੇਸ਼ੀ ਕੰਟਰੀ ਵਿੱਚ ਇੱਕ ਐਗਜ਼ੀਬਿਸ਼ਨ ਲਾਣ ਜਾਣੀ ਸੀ ਪੇਂਟਿੰਗਸ ਦੀ ਤੇ ਦਾ ਜਿਹੜਾ ਟੌਪਿਕ ਸੀ ਉਹ ਸੀਗਾ ਇੰਡੀਅਨ ਕਲਚਰ ਤੇ ਮੈਨੂੰ ਲੱਗਿਆ ਵੀ ਇਸ ਕਮਰੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਮੈਨੂੰ ਮਿਲ ਸਕਦੀਆਂ ਜਿਹੜੀਆਂ ਇੰਡੀਅਨ ਕਲਚਰ ਨਾਲ ਰਿਲੇਟਡ ਹੋਣ ਕਹਿੰਦੇ ਜੀ ਉਹ ਕਿਤਾਬ ਪੜ੍ਹਨੀ ਸ਼ੁਰੂ ਕੀਤੀ ਤੇ ਕਿਤਾਬ ਦੇ ਪੜਨ ਦੇ ਅੰਤ ਵਿੱਚ ਜਦੋਂ ਇੱਕ ਮੈਨੂੰ ਚੈਪਟਰ ਬੜਾ ਇੰਟਰਸਟਿੰਗ ਲੱਗਿਆ ਜਿਹਦਾ ਨਾਮ ਜਿਉ ਚੈਪਟਰ ਮੈਂ ਜਦੋਂ ਪੜਿਆ ਹੈ ਤੇ ਉਸ ਚੈਪਟਰ ਵਿੱਚੋਂ ਮੈਨੂੰ ਇੱਕ अनोखा ਇਤਿਹਾਸ ਸਿੱਖਾਂ ਦਾ ਵਿਖਣ ਨੂੰ ਮਿਲਿਆ ਹੈ ਕਿ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਅਰਬ ਦੀ ਧਰਤੀ ਤੇ ਜਾਂਦੇ ਨੇ ਤੇ ਉਸ ਵਕਤ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਇੱਕ ਸ਼ਖਸ ਹੋਇਆ ਕਿਉਂਕਿ ਅਸੀਂ ਜਦੋਂ ਸਿੱਖ ਇਤਿਹਾਸ ਦੇ ਮੁੱਢਲੇ ਸਰੋਤਾਂ ਦੀ ਗੱਲ ਕਰਦੇ ਹਾਂ ਤੇ ਉਸ ਵਿੱਚ ਜਨਮ ਸਾਖੀਆਂ ਆਉਂਦੀਆਂ ਨੇ ਲੇਕਿਨ ਜਨਮ ਸਾਖੀਆਂ ਤੋਂ ਪਹਿਲਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਵੇਲੇ ਜਿਹੜਾ ਅੱਖੀਂ ਡਿੱਠਾ ਬਰਤਾਨੀਕ ਸ਼ਖਸ ਹੋਇਆ ਜਿਹਦਾ ਨਾਮ ਸੀ ਤਾਜੁਦੀਨ ਨਾਰਾਨੀ ਮੁਫਤ ਨਖਸ਼ਬੰਦੀ ਤਾਜੁਦੀਨ ਨਖਸ਼ਬੰਦੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਵੇਂ ਅਸੀਂ ਭਾਈ ਗੁਰਦਾਸ ਜੀ ਦੀ ਵਾਰਾਂ ਚ ਪੜ੍ਹਦੇ ਹਾਂ ਕਿ ਫਿਰ ਬ ਤਾਬਕਾ ਚ ਕੁਜਾ ਬਾਗ ਮਸੱਲਾ ਤਾਰੀ ਕਿ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਾਬੇ ਦੀ ਧਰਤੀ ਤੇ ਅਰਬ ਦੀ ਧਰਤੀ ਤੇ ਜਾਂਦੇ ਨੇ ਤੇ ਉਹ ਸ਼ਖਸ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ 2 ਸਾਲ ਰਿਹਾ ਤੇ ਜੋ ਕੁਝ ਉਸ ਨੇ ਆਪਣੇ ਅੱਖੀ ਵੇਖਿਆ ਤੇ ਉਹ ਲਿਖਿਆ ਉਸ ਵਿੱਚ ਉਹਨੇ ਇਹ ਵੀ ਲਿਖਿਆ ਵੀ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਸ ਤਰੀਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਧਰਤੀ ਤੇ ਜਾ ਕੇ ਇਹ ਪੈਗਾਮ ਦਿੱਤਾ ਕਿ ਰੱਬ ਹਰ ਥਾਂ ਵੱਸਦਾ ਹੈ ਕਹਿੰਦੇ ਜੀ ਉਸ ਜਿਹੜਾ ਉਸ ਤੋਂ ਬਾਅਦ ਉਸ ਇਤਿਹਾਸਕ ਤੁਸੀਂ ਘਟਨਾਕ੍ਰਮ ਲਗਾ ਲਓ ਇਹ ਇਤਿਹਾਸਕ ਗੁਰੂ ਸਾਹਿਬ ਜੀ ਦੇ ਸੰਦੇਸ਼ ਤੋਂ ਪਰੰਤ ਕਹਿੰਦੇ ਉੱਥੇ ਦਾ ਇੱਕ ਕਾਜ਼ੀ ਸੀ ਜਿਹਦਾ ਨਾਮ ਸੀ ਕਾਜ਼ੀ ਰੁਕਨਉਦਦੀਨ ਕਹਿੰਦੇ ਜੀ ਉਹ ਜਦੋਂ ਕਾਜ਼ੀ ਰੁਕਨਦੀਨ ਆਇਆ ਗੁਰੂ ਨਾਨਕ ਮਹਾਰਾਜ ਜੀ ਨੂੰ ਪਤਾ ਲੱਗਾ ਵੀ ਇੱਕ ਸ਼ਖਸ ਆਇਆ ਜਿਹੜਾ ਖੁਦਾ ਦੇ ਘਰ ਦੇ ਵੱਲ ਪੈਰ ਕਰਕੇ ਲੇਟ ਗਿਆ ਕਹਿੰਦੇ ਜੀ ਉਹ ਕਾਫਰ ਆਇਆ ਉਹਨਾਂ ਨੇ ਕਿਹਾ ਵੀ 15 ਆਪਣੇ ਨਾਲ ਕੁਝ ਲੋਕਾਂ ਨੂੰ ਲੈ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਮਾਰਨ ਲਈ ਤੁਰ ਪਏ ਕਹਿੰਦੇ ਜਦੋਂ ਕਾਜ਼ੀ ਸਾਹਿਬ ਆਏ ਨੇ ਸਭ ਤੋਂ ਪਹਿਲਾਂ ਬੈਠੇ ਨੇ ਤੇ ਉਹਨਾਂ ਨੇ ਕਿਹਾ ਅਸਲਾਮੁਅਲੈਕੁਮ ਤੇ ਗੁਰੂ ਨਾਨਕ ਦੇਵ ਮਹਾਰਾਜ ਦਾ ਜਵਾਬ ਸੀ ਗੁਰਬਤ ਅਕਾਲ ਸਤਿ ਸ਼੍ਰੀ ਅਕਾਲ ਕੀ ਇਹ ਜਿਹੜਾ ਖਾਲਸੇ ਦਾ ਜੰਗੀ ਨਾਰ ਆਇਆ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਵਰਤਿਆ ਆਇਆ ਕਿਉਂਕਿ ਦੇਖੋ ਅੱਜਕੱਲ ਅਸੀਂ ਜਦੋਂ ਵੀ ਕਿਸੇ ਨੂੰ ਗਰੀਟਿੰਗ ਕਰਦੇ ਹਾਂ ਕਿਸੇ ਭਾਵ ਦੇ ਨਾਲ ਕਰਦੇ ਹਾਂ ਜਾਂ ਕਿਸੇ ਨੂੰ ਇੱਕ ਐਂਟੀਟੀ ਰੱਖ ਕੇ ਕਰਦੇ ਹਾਂ ਅਸੀਂ ਕਿਸੇ ਵੀ ਥਾਂ ਤੇ ਉੱਪਰ ਜਾਵਾਂਗੇ ਉੱਥੇ ਵੱਡੀ ਛੋਟੀ ਕੁਰਸੀ ਲੱਗੀ ਹੋਊਗੀ ਜਿਹੜੀ ਤੁਹਾਨੂੰ ਅਹਿਸਾਸ ਦਿਵਾਉਗੀ ਵੀ ਉਹ ਬੰਦਾ ਵੱਡਾ ਹੈ ਜਾਂ ਉਹ ਬੰਦਾ ਸੱਚਾ ਹੈ ਉਹ ਝੂਠਾ ਹੈ ਕੀ ਹੈ ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਦਾ ਸਿਧਾਂਤ ਹੈ ਸੀਗਾ ਸਤਿ ਸ਼੍ਰੀ ਅਕਾਲ ਉਹ ਸੱਚਾ ਕਾਲ ਉਹ ਸੱਚਾ ਕਾਲ ਰਹਿਤ ਪ੍ਰਮਾਤਮਾ ਉਹ ਸੱਚ ਇਹ ਵਾਲਾ ਨਹੀਂ ਜਿਹੜਾ ਅਸੀਂ ਸੱਚ ਝੂਠ ਕਰਦੇ ਆਂ ਕਹਿੰਦੇ ਉਹ ਸੱਚ ਸਦੀ ਵੀ ਰਹਿਣ ਵਾਲਾ ਸੱਚ ਉਹ ਪ੍ਰਮਾਤਮ ਦੀ ਜੋਤ ਉਸ ਨੂੰ ਹੀ ਨਮਨ ਆ ਕਹਿੰਦੇ ਜੀ ਉਹੀ ਸੱਚ ਆ ਕਹਿੰਦੇ ਜੀ ਉਸ ਉਪਰਾਧ ਕਾਜੀ ਸਾਹਿਬ ਦੇ 360 ਸਵਾਲ ਹੋਏ ਨੇ ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਧਰਤੀ ਤੇ ਜਿਹੜੀ ਦਾਤ ਵੰਡੀ ਆ ਸਤ ਕਰਤਾਰ ਚਿੱਤਾ ਹੋਵੇ ਕਿਉਂਕਿ ਅਸੀਂ ਬਾਬਿਆਂ ਕੋਲ ਅੱਜ ਕੱਲ ਜਾਵਾਂਗੇ ਲੋਕਾਂ ਨੂੰ ਕਹਿੰਦੇ ਨਹੀਂ ਪੁੱਤਰਾਂ ਦੀ ਦਾਤ ਦੇਵੇ ਰੱਬ ਤੈਨੂੰ ਤੈਨੂੰ ਰੱਬ ਫਲਾਣੀ ਦਾਤ ਦੇਵੇ ਖੁਸ਼ ਰੱਖੇ ਗੁਰੂ ਨਾਨਕ ਸਾਹਿਬ ਕੋ ਲੋਕ ਜਾਂਦੇ ਸੀ ਗੁਰ ਸੱਤ ਕਰਤਾਰ ਚਿਤਾਵੇ ਉਹ ਸੱਚਾ ਕਰਤਾਰ ਹੀ ਚਿਤੇ ਆਵੇ ਕਹਿੰਦੇ ਜਿਸ ਵਕਤ ਉਹ ਸੱਚੇ ਕਰਤਾਰ ਨੇ ਤੇਰੀ ਬਾਹ ਫੜ ਲਈ ਦੁਨੀਆ ਦਾ ਕੋਈ ਸ਼ਖਸ ਨਹੀਂ ਹੋਊਗਾ ਜਿਹੜਾ ਤੈਨੂੰ ਦੁੱਖ ਦੇ ਸਕਦਾ ਹੋਊਗਾ ਕਹਿੰਦੇ ਜੀ ਕਾਜ਼ੀ ਰੁਕਨਦੀਨ ਸਾਹਿਬ ਨੇ ਜਿਹੜਾ 360 ਸਵਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕੀਤੇ ਨੇ ਤੇ ਕਹਿੰਦੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਕੇ ਗੁਰਨਾਨਕ ਦੇ ਸਿੱਖ ਬਣ ਗਏ ਨੇ ਹੁਣ ਇੱਥੇ ਗੱਲ ਆਉਂਦੀ ਹੈ ਕਈ ਲੋਕ ਇਸ ਤੇ ਤਰਕ ਕਰਦੇ ਨੇ ਜੀ ਸਿੱਖ ਖਾਲਸਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਆਇਆ ਲੇਕਿਨ ਮੈਂ ਕਹਿੰਦਾ ਜਿਹੜੀ ਸਿੱਖੀ ਦਾ ਸਿਧਾਂਤ ਹੈ ਉਹ ਤੇ ਗੁਰੂ ਨਾਨਕ ਦੇ ਨਿਹੰਗ ਸਿੰਘ ਨੇ ਜਾਂ ਕੋਈ ਵੀ ਆਪਣੇ ਧਰਮ ਦੇ ਨੇ ਉਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਕਰਦੇ ਨੇ ਪਰ ਦੇਖਿਆ ਜਾਵੇ ਤਾਂ ਸਿੱਖੀ ਦਾ ਮੇਨ ਸ਼ੁਰੂਆਤ ਗੁਰੂ ਨਾਨਕ ਦੇਵ ਜੀ ਨੇ ਕੀਤੀ ਤੁਸੀਂ ਦਾਸ ਰਕੇ ਹੁਣ ਸਾਸ਼ਟਰੀ ਆਕਾਲ ਮੇਨ ਗੁਰੂ ਨਾਨਕ ਦੇਵ ਜੀ ਤੋਂ ਪਰਚਾਲਿਤ ਨਹੀਂ ਵੇਖੋ ਜਿਹੜਾ ਸਾਡੀ ਫਤਿਹ ਹੈ ਨਾ ਹੁਣ ਆਪਾਂ ਵੀ ਮਿਲਣ ਤੋਂ ਪਹਿਲਾਂ ਫਤਿਹ ਬੁਲਾ ਲਈ ਠੀਕ ਹੈ ਫਤਿਹ ਗਜਾਈ ਉਹ ਕਹਿੰਦੇ ਵੀ ਅੱਗੇ ਪਾਵਤ ਸਿੰਘ ਜੋ ਮਤਲਬ ਉਹ ਕਹਿੰਦੇ ਵਾਹਿਗੁਰੂ ਜੀ ਕੀ ਫਤਿਹ ਬੁਲਾਵਤ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੋ ਗਿਆ ਫਤਿਹ ਬੁਲਾਣ ਦਾ ਕਿਉਂਕਿ ਫਤਿਹ ਦੇਖੋ ਗੱਲ ਇਹ ਆ ਵੀ ਇੱਥੇ ਗੱ ਸਾਨੂੰ ਘਟਨਾਵਾਂ ਦਰਜ ਵਿੱਚ ਮਿਲਣ ਗਿਆ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਦੋ ਕਿਰਪਾਨਾਂ ਧਾਰਨ ਕੀਤੀਆਂ ਨੇ ਇੱਕ ਮੀਰੀ ਦੀ ਤੇ ਪੀਰੀ ਦੀ ਇਤਿਹਾਸ 'ਚ ਤਾਂ ਬੜੇ ਸਾਰੇ ਐਗਜ਼ਾਮਪਲ ਸਾਨੂੰ ਮਿਲਦੇ ਨੇ ਲੇਕਿਨ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਇੱਕ ਤੁਸੀਂ ਕਹਿ ਲਓ ਹੁਕਮ ਕਰ ਦਿੱਤਾ ਖਾਲਸੇ ਨੂੰ ਸਾਜਣ ਤੋਂ ਬਾਅਦ ਤੇ ਸਾਡਾ ਫਰਜ਼ ਬੰਦਾ ਕਿ ਅਸੀਂ ਫਤਿਹ ਹੀ ਬੁਲਾਈਏ ਲੇਕਿਨ ਇਤਿਹਾਸਕ ਤੌਰ ਦੇ ਉੱਪਰ ਜਦੋਂ ਕਹਿੰਦੇ ਕਾਜ਼ੀ ਰੁਕਨਦੀਨ ਸਾਹਿਬ ਮਹਾਰਾ ਕਾਜ਼ੀ ਰੁਕਨਦੀਨ ਸਾਹਿਬ ਮਹਾਰਾ ਦੇ ਮੁਰੀਦ ਬਣ ਜਾਂਦੇ ਨੇ ਕਹਿੰਦੇ ਉਹਨਾਂ ਦੇ ਇੱਕ ਤੁਸੀਂ ਕਹਿ ਲਓ ਗੁਰੂ ਨਾਨਕ ਨੂੰ ਮੁਰਸ਼ਦ ਧਾਰ ਲਿਆ ਆਪਣ ਅੱਠ ਫਤਵੇ ਦੇ ਕੇ ਕਾਜੀ ਸਾਹਿਬ ਨੂੰ ਸ਼ਹੀਦ ਕੀਤਾ ਕਾਜੀ ਸਾਹਿਬ ਸਿੱਖ ਤੇ ਤੁਸੀਂ ਵੇਖੋ ਉਸ ਦੌਰਾਨ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਕਿਉਂਕਿ ਇਹ ਮੈਨੂੰ ਲੱਗਦਾ ਉਹ ਸ਼ਹਾ ਉਹ ਸ਼ਹੀਦੀ ਆ ਜਿਹੜੀ ਸ਼ਹੀਦੀ ਸਾਨੂੰ ਇੱਕ ਐਗਜ਼ਾਮਪਲ ਦਿੰਦੀ ਹੈ ਕਿ ਜਿਵੇਂ ਜਿਸ ਤਰੀਕੇ ਸਾਡੇ ਸਿੱਖਾਂ ਨੇ ਬੰਦ-ਬੰਦ ਕਟਵਾ ਕੇ ਸ਼ਹੀਦੀ ਤੱਕ ਦੇ ਦਿੱਤੀ ਖੋਪੜੀਆਂ ਤੱਕ ਲੁਹਾਈਆਂ ਆਪਣਾ ਸਿੱਖੀ ਸਦਕਾ ਛੱਡਿਆ ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਤਾਂ ਜਿਹੜਾ ਦਰਸ਼ਨ ਵੀ ਕਰ ਲੈਂਦਾ ਸੀ ਤੇ ਅੱਜ ਵੀ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਦਰਸ਼ਨ ਕਰ ਸਕਦੇ ਹਾਂ ਨਾ ਵੈਸੇ ਦੇਖਿਆ ਜAVE ਕਈ ਵੈਸੇ ਸਾਡੇ ਜਿਹੜੇ ਧਰਮ ਦੀ ਗੱਲ ਕੀਤੀ ਜਾਵੇ ਮੂਰਤੀ ਪੂਜਾ ਨਹੀਂ ਮੰਨਦੇ ਹਨਾ ਕਈ ਤੇ ਲਿਖਿਆ ਹੋਇਆ ਹੈ ਕਿ ਕਹਿੰਦੇ ਮੂਰਤੀ ਪੂਜਾ ਨਹੀਂ ਮੈਨ ਕਹਿੰਦੇ ਨੇ ਕਿ ਜਿਹੜੀ ਬਾਣੀ ਹੈ ਉਹੀ ਅਸਲ ਗੁਰੂ ਹੈ ਜਿਹਨੂੰ ਮੰਦਰ ਪਰ ਲੋਕੀ ਜਿਹੜੇ ਨੇ ਕਿ ਫੋਟੋਆਂ ਦੇ ਵਿੱਚ ਜ਼ਿਆਦਾ ਮੰਨਦੇ ਨੇ ਮੂਰਤੀ ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਕਿ ਅਸਲ ਚ ਤੇ ਬਾਣੀ ਹੀ ਜਿਹੜੇ ਗੁਰਸਾਹਿਬ ਨੇ ਸਾਨੂੰ ਕਹੀ ਹੋਈ ਹੈ ਦੇਖੋ ਗੁਰਬਾਣੀ ਦਾ ਖੁਦ ਦਾ ਸਿਧਾਂਤ ਹੈ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਉਹ ਜਿਹੜੀ ਬਾਣੀ ਸਾਡੀ ਗੁਰੂ ਹੈ ਜਿਹੜੀ ਅੰਤਰ ਸਰੂਪ ਜੋਤਿਆ ਸੀ ਗੁਰਬਾਣੀ ਚੋਂ ਦੇਖ ਸਕਦੇ ਆ ਮੈਨੂੰ ਲੱਗਦਾ ਉਹ ਕਿਸੇ ਤਸਵੀਰਾਂ ਚ ਨਹੀਂ ਦੇਖ ਸਕਦੇ ਅਸੀਂ ਤਸਵੀਰਾਂ ਤੇ ਉਸ ਇੱਕ ਸਰੀਰਕ ਰੂਪ ਦੀਆਂ ਬਣ ਸਕਦੀਆਂ ਨੇ ਲੇਕਿਨ ਉਹ ਜਿਹੜਾ ਇੱਕ ਰੋਹਾਨੀ ਸਰੂਪ ਆ ਨਾ ਉਸ ਦੀ ਤਸਵੀਰ ਕੇਵਲ ਔਰ ਕੇਵਲ ਗੁਰਬਾਣੀ ਚ ਤੁਸੀਂ ਲੈ ਸਕਦੇ ਆ ਤੇ ਕਹਿੰਦੇ ਵੀ ਜਿਸ ਵਕਤ ਕਾਜ਼ੀ ਰੁਕਨਦੀਨ ਸਾਹ ਮਹਾਰਾਜ ਨੂੰ ਤੇ ਮਤਲਬ ਉੱਥੇ ਮਹਾਰਾਜ ਦਾ ਸਿੱਖ ਬਣਨ ਕਰਕੇ ਸ਼ਹੀਦ ਕਰ ਦਿੱਤਾ ਤੇ ਕਹਿੰਦੇ ਉਹ ਸਾਰਾ ਸ਼ਖ ਜਿਹੜਾ ਉਸਤਾਜ ਦੀ ਨਕਸ਼ਬੰਦੀ ਨੇ ਲਿਖਿਆ ਤੇ ਕਹਿੰਦੇ ਉਹ ਸਫਰਨਾਮਾ ਉਹਨੇ ਮਦੀਨੇ ਦੇ ਮਦਰਸੇ ਚ ਜਮਾ ਕਰਾ ਦਿੱਤਾ ਤੇ ਮਦੀਨੇ ਦੇ ਮਦਰਸੇ ਵਿੱਚ 1927 ਚ ਇੱਕ ਸ਼ਖਸੀ ਜਿਹਦਾ ਨਾਮ ਸੀ ਸੈਦ ਮੁਸ਼ਤਾਕ ਹੁਸੈਨ ਸ਼ਾ ਉਹ ਕਹਿੰਦੇ ਪੜਦਾ ਹੈ ਤੇ ਉਹਨੂੰ ਬਹੁਤ ਸਾਰੀਆਂ ਇੰਟਰਸਟਿੰਗ ਕਿਤਾਬ ਹੈ ਸਿਹਤੋ ਵਾਬਾ ਬਣਾਣ ਤੁਸੀਂ ਪੜ ਸਕਦੇ ਹੋ ਉਸ ਤੇ ਇਸ ਤੇ ਡਿਟੇਲ ਬਾਰੇ ਲਿਖਿਆ ਹੈ ਕਹਿੰਦੇ ਜੀ ਉਹ ਪੜ ਬੜਾ ਜ਼ਿਆਦਾ ਉਹਨੇ ਪੜੀ ਹੈ ਕਿਤਾਬ ਕਹਿੰਦੇ ਆਪਣੇ ਅੱਬੂ ਦੇ ਨਾਲ ਮੀਰਪੁਰ ਦੇ ਸ਼ਾਹੀ ਘਰਾਨੇ 'ਚ ਹੋਇਆ ਤੇ ਕਹਿੰਦੇ ਆਪਣੇ ਅੱਬੂ ਦੇ ਨਾਲ ਉੱਥੇ ਹਜਤੇ ਜਾਂਦਾ ਤੇ ਉਹਨੂੰ ਇੱਕ ਕਿਤਾਬ ਪੜਨ ਨੂੰ ਮਿਲਦੀ ਹੈ ਉਹ 44 ਹਾਸਲ ਕਰਦੇ ਉਹੀ ਕਿਤਾਬ ਜਿਹੜੀ ਤਜਦੀਨ ਅਖਸ਼ਬੰਦੀ ਨੇ 2 ਸਾਲ ਦਾ ਸਫਰਨਾਮਾ ਅੱਖੀ ਡਿਠਾ ਲਿਖਿਆ ਕਹਿੰਦੇ ਉਹ ਕਿਤਾਬ ਪੜ ਕੇ ਬੜਾ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ ਤੇ ਬਾਅਦ 'ਚ ਬਹੁਤ ਲੰਬੀ ਗਾਥਾ ਹੈ ਕਿ ਕਿਸ ਤਰੀਕੇ ਉਹ ਸਿੱਖ ਸੱਜ ਜਾਂਦੇ ਨੇ ਮੇਨ ਗੱਲ ਕਿ ਇਹ ਤੁਹਾਡਾ ਮੇਨ ਮੋਟਿਵ ਕੀ ਆ ਦਿਖਿਆ ਜਾਵੇ ਤੇ ਤੁਸੀਂ ਵੀ ਇਤਿਹਾਸ ਨੂੰ ਹੁਣ ਮੈਂ ਅਸੀਂ ਦੇਖਿਆ ਆ ਤੁਹਾਡੇ ਕਿ ਤੁਸੀਂ ਇਤਿਹਾਸ ਇਕੱਠਾ ਕਰ ਰਹੇ ਹੋ ਦੇਖ ਰਹੇ ਹੋ ਜਾਣਦੇ ਹੋ ਤੁਹਾਡੀ ਵੀਡੀਓਜ਼ ਵੀ ਸੀ ਕਿ ਦੇਖੀਆਂ ਜਿੱਥੇ ਬਿਲਡਿੰਗ ਢਾਈ ਹੋਈ ਆ ਤੁਸੀਂ ਉੱਥੇ ਉੱਥੇ ਜਾ ਕੇ ਵੀ ਕਰ ਰਹੇ ਹੋ ਮੈਨੂੰ ਤੁਹਾਡਾ ਮੋਟਿਵ ਕੀ ਹੈ ਕਿ ਤੁਸੀਂ ਆਪਾ ਕੱਢਣਾ ਚਾਹੁੰਦੇ ਕਿ ਹੋਰ ਇਤਿਹਾਸ ਪਤਾ ਲੱਗੇ ਦੇਖੋ ਮੇਰਾ ਮੋਟਿਵ ਇਹਨਾ ਹੈ ਕਿ ਅਸੀਂ ਹਰ ਰੋਜ਼ ਇੱਕ ਤੁਸੀਂ ਵੇਖੋ ਆਪਾਂ ਹਰ ਰੋਜ਼ ਇੱਕ ਰੋਟੀ ਖਾਣਨੇ ਆ ਇੱਕ ਸਪੋਜ਼ ਕਰੋ ਭੋਜਨ ਛਕਦੇ ਆ ਮੈਨੂੰ ਸਾਫ ਸ਼ਬਦਾਂ ਚ ਕਹਾਂਗਾ ਤੇ ਕਹਿੰਦੇ ਜਿਸ ਵਕਤ ਅਸੀਂ 10 ਦਿਨਾਂ ਤੱਕ ਇੱਕ ਲੰਬਾ ਇੱਕ ਭੋਜਨ ਛਕੀ ਜਾ ਰਹੇ ਆ ਤੇ ਕਹਿੰਦੇ ਵੀ ਜੰਕ ਫੂਡ ਛਕੀ ਜਾ ਰਹੇ ਆ ਤੇ ਕਹਿੰਦੇ ਜਦੋਂ ਤੇ ਡਾਕਟਰ ਜਾ ਕੇ ਕਹਿੰਦੇ ਸਭ ਤੋਂ ਪਹਿਲਾਂ ਪ੍ਰੈਸਕ੍ਰਿਪਸ਼ਨ ਦੇ ਉੱਪਰ ਲਿਖਦਾ ਵੀ ਘਰ ਦਾ ਬਣਾਇਆ ਸਾਦਾ ਭੋਜਨ ਛਕੋ ਕਹਿੰਦੇ ਉਸੇ ਤਰੀਕੇ ਨਾਲ ਅਸੀਂ ਆ ਕਿ ਅਸੀਂ ਇੱਕ ਲੰਬੇ ਤੌਰ ਦੇ ਉੱਪਰ ਸਮਾਜ ਵਿੱਚ ਜੋ ਲਚਰਤਾ ਤੇ ਸਮਾਜ ਵਿੱਚ ਜੋ ਤੁਸੀਂ ਵੇਖੋ ਗੁਰਮਤ ਵਿਰੋਧੀ ਕਾਰਜ ਗੁਰਮਤ ਇਹ ਨਹੀਂ ਹੈ ਵੀ ਤੁਸੀਂ ਕੇਵਲ ਔਰ ਕੇਵਲ ਸਰੂਪ ਧਾਰਨ ਕਰੋ ਗੁਰਮਤ ਇਹ ਵੀ ਹੈ ਕਿ ਜੋ ਖਾਲਸੇ ਦਾ ਸਿਧਾਂਤ ਰਿਹਾ ਮੁੱਢ ਤੋਂ ਜਿਹੜਾ ਅਸੀਂ ਗੁਰਬਾਣੀ ਦੇ ਅਨੁਕੂਲ ਪੜ ਸਕਦੇ ਆ ਕਹਿੰਦੇ ਜੀ ਉਸ ਨੂੰ ਧਾਰੀਏ ਤੇ ਕਹਿੰਦੇ ਵੀ ਜਿਸ ਵਕਤ ਅਸੀਂ ਸਮਾਜ ਵਿੱਚ ਹਰ ਜਿਵੇਂ ਅਸੀਂ ਜੰਕ ਫੂਡ ਛੱਕ ਕੇ ਬਿਮਾਰ ਹੋ ਜਾਂਦੇ ਆ ਕਈ ਬਹੁਤ ਲੰਬੇ ਸਮੇਂ ਤੱਕ ਕਹਿੰਦੇ ਜੀ ਉਸੇ ਤਰੀਕੇ ਦੇ ਨਾਲ ਹਰ ਚੀਜ਼ ਦਾ ਬੈਲੈਂਸ ਰੱਖਣਾ ਜ਼ਰੂਰੀ ਹੁੰਦਾ ਹੈ ਅੱਜ ਦੇ ਸਮੇਂ 'ਚ ਮੈਨੂੰ ਲੱਗਦਾ ਅਸੀਂ ਹਰ ਰੋਜ਼ ਕਿਉਂਕਿ ਹਰ ਰੋਜ਼ ਸਾਡੇ ਕੋਲ ਇੱਕ ਸੋਸ਼ਲ ਮੀਡੀਆ ਦਾ ਪਲੈਟਫਾਰਮ ਬੜਾ ਵੱਡਾ ਹੈ ਉਹਦੇ ਵਿੱਚ ਸਾਨੂੰ ਇੱਕ ਬਹੁਤ ਵੱਡੇ ਲੈਵਲ ਦੇ ਉੱਪਰ ਕੋਈ ਇਤਿਹਾਸ ਦੀ ਗੱਲ ਨਹੀਂ ਕਰਦਾ ਕਹਿੰਦੇ ਜੀ ਜਦੋਂ ਸਾਡੀ ਕਮਿਊਨਿਟੀ ਜਿਹੜੀ ਆਉਣ ਵਾਲਾ ਭਵਿੱਖ ਹੈ ਕੰਨੇ ਜੀ ਉਹ ਜਦੋਂ ਮੈਲਾ ਹੋ ਜਾਏਗਾ ਨਾ ਫਿਰ ਸਾਨੂੰ ਇਤਿਹਾਸ ਚ ਇਤੇ ਆਉਂਦਾ ਹੈ ਇਤਿਹਾਸ ਵੀ ਇਹ ਰਿਹਾ ਸ਼ੁਰੂ ਤੋਂ ਹੀ ਕਿ ਕਹਿੰਦੇ ਵੀ ਜਦੋਂ ਸਾਡੇ ਨਾਲ ਕੁਝ ਕੁਝ ਮਾੜਾ ਹੋਇਆ ਉਹ ਤੋਂ ਸਾਨੂੰ ਇਤਿਹਾਸ ਚ ਇਤੇ ਆ ਜਾਂਦਾ ਹੈ ਕਹਿੰਦੇ ਜੀ ਇੱਕ ਗਰਭਵਤੀ ਔਰਤ ਹੈਲਦੀ ਫੂਡ ਖਾਊਗੀ ਤੇ ਕਹਿੰਦੇ ਉਹਦਾ ਜਿਹੜਾ ਬੱਚਾ ਹੈ ਉਹ ਵੀ ਹੈਲਦੀ ਪੈਦਾ ਹੋਊਗਾ ਉਸੇ ਤਰੀਕੇ ਅੱਜ ਸਾਡੀ ਕਮਿਊਨਿਟੀ ਹੈ ਸਾਡਾ ਪੰਜਾਬ ਹੈ ਧਰਤੀ ਹੈ ਕਿ ਜੇਕਰ ਅਸੀਂ ਹੈਲਦੀ ਡਿਬੇਟਸ ਹੈਲਦੀ ਡਿਸਕਸ਼ਨਜ਼ ਅੱਜਕਲ ਕੌਂਟਰੋਵਰਸਿਸ ਬਹੁਤ ਜ਼ਿਆਦਾ ਵਧ ਚੁੱਕੀਆਂ ਕਿ ਜੇਸੀ ਹੈਲਦੀ ਇਤਿਹਾਸ ਹੈਲਦੀ ਤੋਂ ਬਾਅਦ ਇਤਿਹਾਸਕ ਚੀਜ਼ਾਂ ਗੁਰੂ ਸਾਹਿਬਾਨਾਂ ਕੰਨਲੀਆਂ ਕਿਉਂਕਿ ਕਹਿੰਦੇ ਨੇ ਕਿਸੇ ਧਰਤੀ ਨੂੰ ਕੋਈ ਮਿੱਟੀ ਰੰਗਦੀ ਹੈ ਲੇਕਿਨ ਪੰਜਾਬ ਦੀ ਧਰਤੀ ਨੂੰ ਤੇ ਖੂਨ ਖੂਨ ਨੇ ਰੰਗਿਆ ਅਸੀਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਖੜੇ ਆ ਇੱਥੇ ਤੇ ਚੁੱਪ ਚੁੱਪੇ ਤੇ ਸ਼ਹੀਦਾਂ ਦਾ ਖੂਨ ਹੈ ਕਹਿੰਦੇ ਜੀ ਜੇਕਰ ਅੱਜ ਦੁਬਾਰਾ ਸਾਡੇ ਪੰਜਾਬ ਵਿੱਚ ਕਹਿੰਦੇ ਉਹ ਸਾਡੇ ਲੱਚਰਤਾ ਆਉਣੀ ਸੀ ਜਾਂ ਤੁਸੀਂ ਵੇਖੋ ਵੀ ਐਨੇ ਜ਼ਿਆਦਾ ਇਤਿਹਾਸ ਟੁੱਟ ਜਾਣਾ ਸੀ ਤੇ ਤੁਸੀਂ ਵੇਖੋ ਅਸੀਂ ਇਤਿਹਾਸ ਵੱਲ ਚਾਹਤ ਮਾਰੀਏ ਵੀ ਕਿੰਨਾ ਇਨਸਪਾਇਰਿੰਗ ਸਾਡਾ ਇਤਿਹਾਸ ਰਿਹਾ ਹੈ ਦੁਨੀਆ ਤੇ ਇਕਲੌਤ ਵਾਦ ਐਸਾ ਮੈਨੂੰ ਲੱਗਦਾ ਮਰਦ ਗੰਮੜਾ ਹੋਗਾ ਜਿਹੜਾ ਉਹਦੇ ਲੱਗਤੇ ਜਿਗਰ ਤੇ ਜਿਹੜਾ ਰੇ ਛੱਡ ਰਿਹਾ ਜੀ ਜੀ ਬਸ ਦੇਖਿਆ ਜਾਵੇ ਤਾਂ ਜਿਸ ਅੱਜ ਕੱਲ ਦਾ ਜਿਹੜਾ ਯੂਥ ਹੈ ਜਿਹੜਾ ਜ਼ਿਆਦਾਤਰ ਪਾਰਟੀਆਂ ਦੇ ਵਿੱਚ ਰੁਝਿਆ ਹੈ ਸੋਸ਼ਲ ਮੀਡੀਆ ਤੇ ਰੀਲਾਂ ਬਣਾਉਣ ਨੂੰ ਰੁਝਿਆ ਹੈ ਪਰ ਇੱਕ ਪਾਸੇ ਤੁਸੀਂ ਉਹ ਜਿਹੜੇ ਇਤਿਹਾਸ ਵੱਲ ਆਪਣਾ ਅੱਗੇ ਸਟੈਪ ਰੱਖ ਰਹੇ ਪਰ ਦੇਖਿਆ ਜੇ ਮਹਾਰਾ ਰਣਜੀਤ ਸਿੰਘ ਜੀ ਨੇ ਵੀ ਕਿਹਾ ਸੀ ਮੈਨੂੰ ਮੇਰੇ ਮੇਰਾ ਭਾਵੇਂ ਪਰਿਵਾਰ ਵਾਰਜੇ ਪਰ ਮੈਂ ਆਪਣੇ ਗੁਰੂ ਦਾ ਜਿਹੜਾ ਇਤਿਹਾਸ ਉਸ ਨੂੰ ਸਾਹਮਣੇ ਰੱਖਾਂ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਅੱਜ ਕੱਲ ਦਾ ਯੂਥ ਹੋ ਕਿਤਨਾ ਕਿਤੇ ਭਟਕਦਾ ਨਜ਼ਰ ਆ ਰਿਹਾ ਪਰ ਤੁਸੀਂ ਆਪਣਾ ਜੋ ਉਹਨਾਂ ਯੂਥ ਨੂੰ ਕੀ ਕਹਿਣਾ ਚਾਹੋਗੇ ਦੇਖੋ ਯੂਥ ਦਾ ਤੇ ਇਹ ਵੀ ਸਾਨੂੰ ਆਪਣੇ ਇਤਿਹਾਸ ਨੂੰ ਸਮਝਣ ਦੀ ਜ਼ਰੂਰਤ ਹੈ ਠੀਕ ਹੈ ਹੁਣ ਮੇਰੀ ਗੱਲ ਸੁਣੋ ਅੱਜ ਜਿੰਨੀਆਂ ਵੀ ਤੁਹਾਨੂੰ ਲੱਗਦਾ ਵਿਦੇਸ਼ੀ ਯੂਨੀਵਰਸਿਟੀਆਂ ਨੇ ਜਿਹੜੀਆਂ ਬੈਠੀਆਂ ਨੇ ਉਹ ਸਿੱਖ ਹਿਸਟਰੀ ਤੇ ਰਿਸਰਚ ਕਰਨ ਨੂੰ ਬੜੀਆਂ ਉਹ ਨੇ ਤਤਪਰ ਨੇ ਤੁਸੀਂ ਵੇਖ ਲਓ ਮੈਂ ਬਹੁਤ ਸਾਰੀਆਂ ਥਾਵਾਂ ਤੇ ਜਾਣਾ ਤੇ ਸਾਨੂੰ ਇਹ ਵੇਖਣ ਨੂੰ ਮਿਲਦਾ ਉਹਨਾਂ ਦਾ ਯੂਥ ਹੈ ਨਾ ਜਿਹੜਾ ਆਪਣੇ ਇਤਿ ਆਪਣੇ ਇਤਿਹਾਸ ਨਾਲ ਸੁਚੇਤ ਨਹੀਂ ਹੈ ਕਹਿੰਦੇ ਜੀ ਤੁਸੀਂ ਕਿਸੇ ਨੂੰ ਲੰਗੇ ਜਾ ਅੱਜ ਕੱਲ ਜੋ ਮੈਜੋਰਟੀ ਕਿਸੇ ਨੂੰ ਲੰਗੇ ਜਾ ਰਹੇ ਹੋਗੇ ਉਹਨੂੰ ਪੁੱਛੋਗੇ ਪੱਗ ਕਿਉਂ ਬੰਨੀ ਹੈ ਉਹ ਕਹੇਗਾ ਜੀ ਮੇਰੇ ਦਾਦਾ ਪੜਦਾਦਾ ਬੰਦੇ ਸੀ ਇਸ ਕਰਕੇ ਬੰਨੀ ਹੈ ਉਨਨੋ ਇਨ ਪਤਾ ਵੀ ਜਿਹੜਾ ਦਸਤਾਰ ਆ 10 ਤੋਂ ਭਾਵ ਹੱਤ ਤਿਆਰ ਭਾਵ ਬੇਖਸਾਰਾ ਯਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਿ ਗੁਰੂ ਦੀ ਕਿਰਪਾ ਦੇ ਨਾਲ ਜੋ ਸਾਨੂੰ ਦਸਤਾਰ ਮਿਲੀ ਆ ਉਹਦੇ ਪਿੱਛੇ ਕਿੰਨੀ ਵੱਡੀ ਸ਼ਹਾਦਤਾਂ ਨੇ ਸਾਨੂੰ ਆਪਣੀ ਧਰਤੀ ਦਾ ਇਤਿਹਾਸ ਤੋਂ ਬੜੇ ਜ਼ਿਆਦਾ ਅਸੀਂ ਅਵੇਸਲੇ ਆ ਤੇ ਕਹ ਮੇਰਾ ਵਕਾਇਨਤ ਭਾਵੇ ਇਤਿਹਾਸ ਜਿਵੇਂ ਤੁਸੀਂ ਮਹਾਰਾਜ ਰਣਜੀਤ ਸਿੰਘ ਦੀ ਗੱਲ ਕੀਤੀ ਅੱਜ ਸਾਡੀ ਕਮਿਊਨਿਟੀ 'ਚ ਜੌਬ ਇੰਪਲੋਇਮੈਂਟਸ ਬਹੁਤ ਜ਼ਿਆਦਾ ਘਟਾ ਹੈ ਸਾਡੀ ਸੰਸਥਾਵਾਂ ਦੇ ਢਾਂਚੇ ਬਹੁਤ ਜ਼ਿਆਦਾ ਟੁੱਟ ਚੁੱਕੇ ਨੇ ਤੁਸੀਂ ਵੇਖੋ ਜਿਸ ਵਕਤ ਮਹਾਰਾਜਾ ਰਣਜੀਤ ਸਿੰਘ ਜੀ ਸਨ ਉਹਨਾਂ ਦਾ ਐਜੂਕੇ ਸੀ ਕਹਿੰਦੇ ਆ ਸਿੱਖਾਂ ਦੀ ਗਿਣਤੀ 56% ਹੈ ਮਹਾਰਾਜਾ ਰਣਜੀਤ ਸਿੰਘ ਵਲੇ 13% ਸੀ ਕਹਿੰਦੇ ਫਿਰ ਵੀ ਅਸੀਂ ਉਹ ਖਾਲਸਾ ਰਾਜ ਕਹਿੰਦੇ ਆ ਜਿਹੜੀ ਖਾਲਸਾ ਰਾਜ ਦਾ ਸਿਧਾਂਤ ਹੈ ਕੁਆਂਟੀਟੀ ਤੇ ਨਹੀਂ ਉਹ ਧਰਮ ਤੇ ਨਹੀਂ ਉਹ ਤੁਹਾਡੀ ਸਕਿਲਸ ਦੇ ਉੱਪਰ ਡਿਵੈਲਪ ਕਰਦਾ ਤੁਸੀਂ ਵੇਖੋ ਖਾਲਸਾ ਰਾਜ ਉਹ ਵੀ ਹੈ ਨਾ ਵੀ ਜਿਸ ਵਕਤ ਗੁਰਗੋਬਿੰਦ ਸਿੰਘ ਮਹਾਰਾਜ ਮਤਲਬ ਤੁਸੀਂ ਵੇਖੋ ਉਹ ਸਿਧਾਂਤਕ ਤੌਰ ਦੇ ਉੱਪਰ ਗੁਰਗੋਬਿੰਦ ਸਿੰਘ ਮਹਾਰਾਜ ਦਾ ਰਾਜ ਪੇਸ਼ ਕੀਤਾ ਗੁਰੂ ਸਾਹਿਬ ਨੇ ਕਿਹਾ ਸੀ ਨਾ ਮੇਰੀ ਹੁਣ ਇੱਥੇ ਇੱਕ ਗੱਲ ਯੂਥ ਦੀ ਆਉਂਦੀ ਆ ਜਿਸ ਵਕਤ ਅਸੀਂ ਕਹਿੰਦੇ ਆ ਸਿੱਖ ਅਸੀਂ ਕਿਉਂ ਕਰੀਏ ਕਹਿੰਦੇ ਜੀ ਜਿਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਸ਼ਹੀਦ ਹੋ ਜਾਂਦੇ ਨੇ ਤੇ ਮਾਤਾ ਜੀ ਆ ਕੇ ਪੁੱਛਦੇ ਨੇ ਮੇਰੇ ਸਾਹਿਬਜ਼ਾਦੇ ਕਿੱਥੇ ਨੇ ਤੇ ਕਹਿੰਦੇ ਗੁਰੂ ਸਾਹਿਬ ਨੇ ਸਾਡੇ ਵੱਲ ਕਿਸੇ ਹੋਰ ਵੱਲ ਨਹੀਂ ਸਾਡੇ ਲੋਕਾਂ ਵੱਲ ਇਸ਼ਾਰਾ ਕਰਕੇ ਕਿਹਾ ਸੀ ਇਹਨਾਂ ਪੁੱਤਰਾਂ ਕੇ ਸੀਸ ਪਰ ਵਾਰ ਦੀਏ ਸਤ ਚਾਰ ਚਾਰ ਮਹੀਨੇ ਤੋਂ ਕਿਹਾ ਹੋਇਆ ਜੀਵਤ ਕਈ ਹਜ਼ਾਰ ਕਹਿੰਦੇ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੁਹਾਨੂੰ ਤੁਹਾਡਾ ਪੁੱਤ ਆਖ ਦਿੱਤਾ ਤੇ ਮੈਨੂੰ ਲੱਗਦਾ ਸਾਡੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਆਪਣੇ ਗੁਰੂ ਦੀ ਗੱਲ ਮੰਨੀਏ ਕਿਉਂਕਿ ਬਤਾਂਤ ਗਿਣਤੀ 'ਚ ਸਾਡੇ ਲੋਕ ਅੱਜ ਗੁਰੂ ਨੂੰ ਤੇ ਮੰਨ ਰਹੇ ਨੇ ਲੇਕਿ ਵਸੇ ਦੇਖਿਆ ਜਾਵੇ ਇਤਿਹਾਸ ਸਾਡਾ ਜਿਹੜਾ ਅਸੀਂ ਪੰਜਾਬ ਦੇ ਵਿੱਚ ਜ਼ਿਆਦਾ ਸਾਹਮਦੇ ਆ ਪਰ ਦੇਖਿਆ ਜਾਵੇ ਸਾਡੇ ਗੁਰੂ ਨੇ ਜਿਹੜੇ ਉਹ ਪੂਰੇ ਇੰਡੀਆ ਦੇ ਵਿੱਚ ਆਪਾਂ ਕਹਿ ਸਕਦੇ ਜਾਈਏ ਹਰ ਇੱਕ ਜਗ੍ਹਾ ਕੋ ਸਾਨੂੰ ਜਿਹੜੇ ਅੱਜ ਆਪਣੇ ਐਜੀਪੀਸੀ ਜਾਂ ਹੋਰ ਵੀ ਜਿਸ ਜਥੇ ਬੰਦੀਆਂ ਨੇ ਜਿਹੜੇ ਇਤਿਹਾਸ ਨੂੰ ਜ਼ਿਆਦਾਤਾਂ ਨੂੰ ਲੱਗਦਾ ਕਿ ਸਾਨੂੰ ਬਾਹਰ ਦੇ ਵੀ ਆਪਣੇ ਇਤਿਹਾਸ ਨੂੰ ਦੇਖਣਾ ਚਾਹੀਦਾ ਕਿ ਕੋਈ ਬਿਲਡਿੰਗਸ ਐ ਜਿਹੜੀ ਪ੍ਰਾਣੀਆਂ ਨੇ ਇਮਾਰਤਾਂ ਨੇ ਉਹ ਕਿਥੇ ਨਾ ਕਿਤੇ ਖਰਾਬ ਹੁੰਦੀਆਂ ਨਜ਼ਰ ਆ ਰਹੀਆਂ ਨੇ ਉਸ ਨੂੰ ਵੀ ਸਾਹਮਣਾ ਚਾਹੀਦਾ ਪੰਜਾਬ ਦੇ ਇਤਿਹਾਸ ਨੂੰ ਸੰਭਾਲ ਲਿਆ ਜੀ ਮਹਿੰਦ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਮੈਂ ਤੁਹਾਨੂੰ ਖੜੇ ਖੜੇ ਐਸੇ 50 ਸਥਾਨ ਗਿਣਾ ਸਕਦਾ ਜਿਹੜੇ ਕਿ ਅਜੇ ਨਹੀਂ ਸੰਭਾਲੇ ਹੋਏ ਸੀ ਤੇ ਅਸੀਂ ਕਹਿੰਦੇ ਬਾਹਰ ਜਾ ਕੇ ਸੰਭਾਲਾਂਗੇ ਪੰਜਾਬ ਦੇ ਤੇ ਅਸੀਂ ਸੰਭਾਲੇ ਨਹੀਂ ਠੀਕ ਹੈ ਗੱਲ ਇੱਥੇ ਹੈ ਵੀ ਅਸੀਂ ਜਥੇਬੰਦੀਆਂ ਦੇ ਦੋਸਤ ਲਾਣੇ ਆ ਮੈਨੂੰ ਲੱਗਦਾ ਹੁਣ ਤੁਸੀਂ ਵੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹਰ ਕੋਈ ਸਵਾਲ ਖੜਾ ਕਰ ਦਿੰਦਾ ਲੇਕਿਨ ਮੈਨੂੰ ਲੱਗਦਾ ਜਿਸ ਵਕਤ ਵੋਟ ਆ ਰਹੀਆਂ ਹੁਣ ਵੋਟਾਂ ਆ ਰਹੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਕਿੰਨੇ ਕਿ ਸਿੱਖਾਂ ਨੇ ਵੋਟ ਬਣਾਈ ਹੈ ਤੁਸੀਂ ਵੋਟ ਬਣ ਕਿਸੇ ਨੇ ਵੀ ਯੂਥ ਨੇ ਵੋਟ ਬਣਾਈਏ ਪੁੱਛੇ ਅਸੀਂ ਸੋਸ਼ਲ ਮੀਡੀਆ ਤੇ ਤੇ ਜ਼ਰੂਰ ਹਰ ਕਿਸੇ ਆਰਗੇਨਾਈਜੇਸ਼ਨ ਦੇ ਖਿਲਾਫ ਬੋਲਦੇ ਆ ਲੇਕਿਨ ਜਿਹੜਾ ਸਾਡਾ ਰਾਈਟ ਹੈ ਕਿਉਂਕਿ ਸਿੱਖਾਂ ਚ ਦੇਖੋ ਇਲੈਕਸ਼ਨ ਦਾ ਕਨਸੈਪਟ ਨਹੀਂ ਰਿਹਾ ਕਹਿੰਦੇ ਜਿਸ ਵਕਤ ਗੁਰੂ ਹਰਿਕ੍ਰਿਸ਼ਨ ਮਹਾਰਾਜ ਨੇ ਕਿਹਾ ਤਾਂ ਬਾਬਾ ਬਸਾ ਗ੍ਰਾਮ ਬੁਕਾਲਿਆ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਉੱਥੇ ਬੈਠੇ ਨੇ ਭੋਰੇ ਵਿੱਚ ਕਹਿੰਦੇ ਜੀ ਉਸ ਵਕਤ ਬੜੇ ਸਾਰੇ ਲੋਕ ਗੱਡੀਆਂ ਲਾ ਕੇ ਬਹਿ ਗਏ ਕਹਿੰਦੇ ਉਸ ਵਕਤ ਮੱਖਣਸ਼ਾਲ ਲੁਬਾਉਣੇ ਲਈ ਇਲੈਕਸ਼ਨ ਨਹੀਂ ਸਿਲੈਕਸ਼ਨ ਕੀਤੀ ਹੈ ਗੁਰੂ ਦੀ ਲੇਕਿਨ ਅੱਜ ਜਿਹੜਾ ਸਾਡਾ ਮਾਹ ਸਿੱਖ ਸ਼ਹੀਦਾਂ ਦੇ ਖੂਨ ਪਸੀਨੇ ਨਾਲ ਸਿੰਜੀ ਹੋਈ ਧਰਤੀ ਹੈ ਕਹਿੰਦੇ ਜਿਸ ਵਕਤ ਮਹੰਤਾ ਦਾ ਕਬਜ਼ਾ ਸੀ ਸਚਕਣ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਤੇ ਉਸ ਵਕਤ ਕਹਿੰਦੇ ਜੀ ਉਸ ਵਕਤ ਇੰਨੀ ਵੱਧ ਡਿਸਕ੍ਰਿਮੀਨੇਸ਼ਨ ਵੱਧ ਚੁੱਕੀ ਸੀ ਵੀ ਉਸ ਵੇਲੇ ਡਿਸਕ੍ਰਿਮੀਨੇਸ਼ਨ ਕਰਨ ਲੱਗ ਗਿਆ ਸੀ ਵੀ ਤੂੰ ਸਿੱਖ ਪਿਛੜੀ ਜਾਤੀ ਦਾ ਹੈ ਤੂੰ ਸਿੱਖ ਵੱਡੀ ਜਾਤੀ ਦਾ ਹੈ ਦੇਖ ਕਰਾਣੀ ਬੰਦ ਕਰ ਦਿੱਤੀ ਦੇਖ ਮਹੰਤਾ ਨੇ ਕਰਾਣੀ ਬੰਦ ਕਰ ਦਿੱਤੀ ਪਖੰਡਵਾਦ ਸਿੱਦੇ ਦਾ ਚੱਲ ਪਿਆ ਕਹਿੰਦੇ ਉਸ ਵਕਤ ਭਾਈ ਮਹਿਤਾਬ ਸਿੰਘ 12 ਅਕਤੂਬਰ ਵਾਲੇ ਦਿਨ ਜਾਲੀਆਂ ਵਾਲੇ ਬਾਗ ਚ ਇੱਕ ਇਕੱਠ ਕਰਦੇ ਨੇ ਤੇ ਇੱਕ ਜੱਥਾ ਤੋਰਦੇ ਨੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਤੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਜਾ ਕੇ ਕਹਿੰਦੇ ਨੇ ਵੀ ਸਾਡੀ ਕੋਈ ਬਰਾਦਰੀ ਨਹੀਂ ਸਾਡੀ ਬਰਾਦਰੀ ਕੇਵਲ ਖਾਲਸਾ ਆ ਖਾਲਸਾ ਕੀ ਹੈ ਪਰਮਾਤਮ ਦੀ ਮੌਜ ਹੈ ਖਾਲਸਾ ਕੀ ਹੈ ਗਾਲਪੁਰਖ ਦੀ ਫੌਜ ਹੈ ਕਹਿੰਦੇ ਜੀ ਉਹ ਜਿਹੜੀ ਉਸ ਵਕਤ ਉਹਨਾਂ ਨੇ ਕਿਹਾ ਮਹੰਤਾ ਨੂੰ ਵੀ ਸਾਡੀ ਦੇਖ ਕਰਾਉ ਮਹੰਤ ਕਹਿੰਦੇ ਅਸੀਂ ਤੁਹਾਡੀ ਦੇਖ ਨਹੀਂ ਕਰਾਂਦੇ ਕਿਉਂਕਿ ਤੁਸੀਂ ਪਿਛੜੀਆਂ ਜਾਤੀਆਂ ਨਾਲ ਸੰਬੰਧਤ ਹੋ ਕਹਿੰਦੇ ਉਸ ਵਕਤ ਉਹਨਾਂ ਦਾ ਇੱਕ ਫੈਸਲਾ ਆਇਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਂ ਵਾਕ ਲਾਂਗੇ ਜੇ ਵਾਕ ਤੁਹਾਡੇ ਹੱਕ ਦੇਖ ਨਹੀਂ ਕਰਾਵਾਂਗੇ ਜੇ ਬਾਗ ਸਾਡੇ ਹੱਕ ਚੰਦ ਤੇ ਅਸੀਂ ਦੇਖ ਕਰਾਵਾਂਗੇ ਕਹਿੰਦੇ ਉਸ ਵਕਤ ਫੈਸਲਾ ਲਿਆ ਤੇ ਮਹੰਤਾਂ ਨੂੰ ਐਸੀ ਵੀ ਐ ਤੇ ਕਿਤਾਬیں ਕਿੱਥੋਂ ਬੋਲਣਗੇ ਤੇ ਕਹਿੰਦੇ ਵੀ ਸਿੱਖਾਂ ਨੂੰ ਗੁਰੂ ਗੇ ਸਿੰਘਾਂ ਨੂੰ ਪੂਰਾ ਵਿਸ਼ਵਾਸ ਸੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੋਲਦੇ ਵੀ ਨੇ ਹੁਕਮ ਵੀ ਕਰਦੇ ਨੇ ਕਹਿੰਦੇ ਹੁਕਮਨਾਮਾ ਲਿੱਤਾ ਗਿਆ ਤੇ ਵਾਕ ਜਿਹੜਾ ਹੁਕਮ ਆਇਆ ਨਿਗੁਣਿਆਂ ਨੂੰ ਆਪੇ ਬਖਸ਼ ਲੈ ਭਾਈ ਕਹਿੰਦੇ ਉਸ ਦਿਨ ਤੋਂ ਬਾਅਦ ਮਹੰਤਾਨੇ ਸਚਕਣ ਸਿੱਦੀ ਦਰਬਾਰ ਸਾਹਿਬ ਚੋਂ ਕਬਜ਼ਾ ਛੱਡਿਆ ਤੁਸੀਂ ਵੇਖੋ ਸਾਡਾ ਇਤਿਹਾਸ ਬੜਾ ਵੇਸਲਾ ਹੈ ਜਿਹੜੀ ਸਾਡੀ ਕਮਿਊਨਿਟੀ ਦੇ ਤੁਸੀਂ ਵੇਖੋ ਜੱਥੇਬੰਦੀਆਂ ਨੇ ਜਿਹਦੇ ਵਿੱਚ ਟੌਪ ਕਲਾਸ ਦੀਆਂ ਤੁਸੀਂ ਜੱਥੇਬੰਦੀਆਂ ਵੇਖ ਲਓ ਜਿਹੜੀਆਂ ਅੱਜ ਤੁਹਾਨੂੰ ਲੱਗਦਾ ਕਿਥੇ ਨਾ ਕਿਥੇ ਸਿੱਖੀ ਦੀ ਲੀਡਰਸ਼ਿਪ ਕਰਨ ਦੇ ਵਿੱਚ ਕਮਜ਼ੋਰ ਨੇ ਕਿਉਂਕਿ ਸਾਡੇ ਰਿਪਰੈਜ਼ੈਂਟੇਟਿਵਸ ਨਹੀਂ ਹੈਗੇ ਉਹਨਾਂ ਸੰਸਥਾਵਾਂ ਦੇ ਵਿੱਚ ਕਿਉਂਕਿ ਸਾਡੇ ਯੂਥ ਇਤਿਹਾਸ ਨਾਲ ਨਹੀਂ ਜੁੜਿਆ ਹੋਇਆ ਸਾਡੀ ਸਾਰੀ ਲੀਡਰਸ਼ ਠੀਕ ਹੈ ਮੈਂ ਕਹਿੰਨਾ ਜੀ ਸਾਧਕੇ ਉਹ ਸਾਡੇ ਸਤਿਕਾਰਯੋਗ ਨੇ ਸਾਨੂੰ ਉਹਨਾਂ ਤੋਂ ਸੇਧ ਲੈਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਕਹਿੰਦੇ ਲੇਕਿਨ ਇਸ ਵਕਤ ਜਦ ਸਾਡੀ ਬਤਾਂਤ ਗਿਣਤੀ ਆ ਉਹ ਯੂਥ ਹੈ ਯੂਥ ਕਿੱਥੇ ਨਾ ਕਿੱਥੇ ਆਪਣੇ ਆਪ ਨੂੰ ਉਹਨਾਂ ਦੇ ਨਾਲ ਕਨੈਕਟ ਨਹੀਂ ਕਰ ਪਾਂਦਾ ਲੇਕਿਨ ਫਿਰ ਅਸੀਂ ਉਹਨਾਂ ਲੀਡਰਾਂ ਦੀ ਗਲਤੀ ਕਰਦੇ ਹਾਂ ਕਿਤੇ ਨਾ ਕਿਤੇ ਸਾਡੀ ਯੂਥ ਨੂੰ ਵੀ ਸੁਚੇਤ ਹੋ ਕੇ ਇਸ ਫੀਲਡ ਵਿੱਚ ਆਉਣਾ ਚਾਹੀਦਾ ਹੈ ਮਤਲਬ ਕਿ ਯੂਥ ਨੂੰ ਆਪ ਅੱਗੇ ਆਣਾ ਚਾਹੀਦਾ ਨਾ ਕਿ ਇਲਜ਼ਾਮ ਲਗਾਉਣੇ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਤੁਹਾਡੇ ਉੱਪਰ ਇਸ਼ਾਰਾ ਤੁਹਾਡੇ ਉੱਪਰ ਕਹਿ ਕੇ ਗਏ ਸੀ ਨਾ ਤੁਹਾਨੂੰ ਪੁੱਤਰ ਆਖਿਆ ਸੀ ਤੇ ਕਹ ਕਹਿੰਦੇ ਇੱਕ ਪਿਓ ਨੇ ਪੂਰੀ ਜ਼ਿੰਦਗੀ ਮਸ਼ਕੱਤ ਕਰਕੇ ਇੱਕ ਬੜੀ ਵੱਡੀ ਵਿਰਾਸਤ ਖੜੀ ਕੀਤੀ ਕਹਿੰਦੇ ਪਿਓ ਬਿਮਾਰ ਹੋ ਗਿਆ ਬੱਚਾ ਜਿਹੜਾ ਬਾਹਰ ਜਾ ਕੇ ਫੁਕਰੀਆਂ ਮਾਰ ਰਿਹਾ ਕਿ ਮੇਰੇ ਮੇਰੇ ਕੋਲੇ ਆ ਉਹ ਹੈ ਕਹਿੰਦੇ ਉਸੇ ਦੌਰਾਨ ਜਦੋਂ ਪਿਓ ਬਿਮਾਰ ਹੋਇਆ ਤੇ ਗਵਾਂਢੀ ਦੇ ਬੱਚੇ ਉਹਦੀ ਕਹਿ ਲੋ ਦੇਖਭਾਲ ਕਰਕੇ ਤੇ ਕਹਿੰਦੇ ਸਾਰੀ ਪ੍ਰਾਪਰਟੀ ਆਪਣੇ ਨਾਮ ਕਰਾ ਲਈ ਇਹੀ ਸਾਡੇ ਨਾਲ ਹੋ ਰਿਹਾ ਹੈ ਵੀ ਸਾਡੇ ਪੁਰਖਿਆਂ ਨੇ ਬੜੀ ਤਸ਼ੱਦਦ ਦੇ ਨਾਲ ਖੂਨ ਪਸੀਨਿਆਂ ਨਾਲ ਬਹੁਤ ਸਾਰੀਆਂ ਜਥੇਬੰਦੀਆਂ ਬਣਾਈਆਂ ਬਹੁਤ ਵੱਡਾ ਇਤਿਹਾਸ ਸਿਰਜਿਆ ਲੇਕਿਨ ਅੱਜ ਜਿਹੜਾ ਉਹਨਾਂ ਦੇ ਉੱਪਰ ਕਿੱਥੇ ਨਾ ਕਿੱਥੇ ਤੁਸੀਂ ਸਾਡਾ ਘੱਟ ਤੇ ਦੂਜੇ ਲੋਕਾਂ ਦਾ ਜ਼ਿਆਦਾ ਪ੍ਰਭਾਵ ਆ ਤੇ ਜ਼ਰੂਰਤ ਹੈ ਅਸੀਂ ਆਪ ਸੁਚੇਤ ਹੋਈਏ ਦੂਜੇ ਵਾਲੀ ਇਸ਼ਾਰਾ ਕਰਨ ਦੀ ਥਾਂ ਤੇ ਅਸੀਂ ਦੇਖਿਆ ਜਾਵੇ ਕਿ ਤੁਹਾਡੇ ਵੱਲੋਂ ਹੁਣ ਕੀ ਕੀਤਾ ਜਾ ਰਿਹਾ ਕਿ ਤੁਸੀਂ ਕਹਿ ਰਹੇ ਕਿ ਹਾਲੇ ਵੀ ਆਪਣੇ ਅੰਮ੍ਰਿਤਸਰ ਚ ਬੜੇ ਥਾਵਾਂ ਨੇ ਜਿਹੜੇ ਇਤਿਹਾਸ ਨਾਲ ਜੁੜੀਆਂ ਹੋਈਆਂ ਨੇ ਉਹਨਾਂ ਨੂੰ ਸੰਭਾਲਣ ਦੀ ਲੋੜ ਹੈ ਤੁਹਾਡੇ ਵੱਲੋਂ ਕੀ ਕੀ ਹੈ ਐਫਰਟਸ ਕੀਤੇ ਜਾ ਰਹੇ ਨੇ ਵੇਖੋ ਮੇਰੇ ਵੱਲੋਂ ਕੇਵਲ ਇੰਨੇ ਐਫਰਟਸ ਨੇ ਕਿ ਅਸੀਂ ਉਹਨਾਂ ਥਾਵਾਂ ਨੂੰ ਫਿਗਰ ਆਊਟ ਕਰੀਏ ਜਿੰਨਾ ਕੁਝ ਹੋ ਸਕਦਾ ਹੈ ਵੀ ਅਸੀਂ ਜਿੰਨੀਆਂ ਜਥੇਬੰਦੀਆਂ ਦੇ ਨਾਲ ਮਿਲ ਕੇ ਜਿੰਨੇ ਗੁਰੂ ਕੇ ਸਿੱਖਾਂ ਨਾਲ ਮਿਲ ਕੇ ਉਹਨਾਂ ਨੂੰ ਸੰਭਾਲ ਸਕਦੇ ਸੰਭਾਲਾਂਗੇ ਕਰਾਂਗੇ ਵੀ ਵਰਲਡ ਲੈਵਲ ਤੇ ਲੋਕਾਂ ਨੂੰ ਦੱਸਿਆ ਜਾਵੇ ਕਿੰਨਾ ਵੱਡਾ ਇਤਿਹਾਸ ਹੈ ਤੁਸੀਂ ਵੇਖੋ ਅੱਜ ਪੂਰੀ ਇੰਸਟਾਗ੍ਰam ਖੋਲਦੇ ਆ ਸਭ ਤੋਂ ਉੱਪਰ ਵੈਡਿੰਗ ਅਨੰਤਮਾਨੀ ਜਿਹਦੀ ਆਂਦੀ ਹੈ ਠੀਕ ਹੈ ਕਹਿੰਦੇ ਲੇਕਿਨ ਅੱਜ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਕੰਪਨੀ ਬਾਗ ਚ ਖੜੇ ਆ ਕਹਿੰਦੇ ਕਿਸੇ ਵੇਲੇ ਕਵਰ ਨੌਨਿਆ ਹਾਲ ਸਿੰਘ ਦਾ ਵਿਆਹ ਹੋਇਆ ਸੀ ਕਹਿੰਦੇ ਜਦੋਂ ਸਹਿਰਾ ਬਣ ਕੇ ਆਇਆ ਸਹਿਰਾ ਇੰਨਾ ਖੂਬਸੂਰਤ ਲੱਗਿਆ ਵੀ ਕਹਿੰਦੇ ਇਹ ਸਹਿਰਾ ਕਵਰ ਨੌਨਿਆ ਹਾਲ ਦੇ ਨਹੀਂ ਮੇਰੇ ਗੁਰੂ ਕੇ ਦਰਬਾਰ ਚ ਸੋਨਾ ਲੱਗੂਗਾ ਤੇ ਕਹਿੰਦੇ ਉਸ ਵਕਤ 2 ਕਰੋੜ ਰੁਪਏ ਮਹਾਰਾਜਾ ਰਣਜੀਤ ਸਿੰਘ ਨੇ ਤੇ 1 ਉਸ ਵੇਲੇ ਦਾ ਜਿਸ ਵੇਲੇ ਇੱਕ ਗੁਰੂ ਇਸ ਇੱਕ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੀ ਕੀਮਤ 24 ਪੌਂਡਾਂ ਦੇ ਬਰਾਬਰ ਹੁੰਦੀ ਸੀ ਅੱਜ ਤੁਸੀਂ ਲਾਓ ਕਿੰਨੇ ਹਜ਼ਾਰਾਂ ਕਰੋੜਾਂ ਦਾ ਵਿਆਹ ਸੀ ਕਹਿੰਦੇ ਵੀ ਅਸੀਂ ਕਹਿੰਦੇ ਆ ਜੀ ਸਾਡੇ ਇਤਿਹਾਸ 'ਚੋ ਰੋਲ ਮਾਡਲਸ ਨਹੀਂ ਹੈ ਸਾਡੇ ਇਤਿਹਾਸ 'ਚੋ ਰੌਚਕਤਾ ਨਹੀਂ ਹੈ ਕਿਉਂ ਨਹੀਂ ਹੈ ਭਾਈ ਹਾਟੂ ਸਿੰਘ ਦੀ ਗੱਲ ਵੇਖੋ ਕਹਿੰਦੇ ਜੀ ਕੇਵਲ ਔਰ ਕੇਵਲ ਹਰੀ ਸਿੰਘ ਨਾਲਵਾ 15 ਸਾਲਾਂ ਦੀ ਉਮਰ ਸ਼ੇਰ ਦੇ ਜਬਾੜੇ ਪਾੜ ਦਿੰਦੇ ਨੇ ਕਹਿੰਦੇ ਜਦੋਂ ਨਾਮ ਪਿਆ ਨਲਵਾ ਕਹਿੰਦੇ ਜੀ ਮਹਾਰਾਜਾ ਰਣਜੀਤ ਸਿੰਘ ਉਤਰੇ ਘੋੜੇ ਤੋਂ ਗੱਲ ਨਾਲ ਲਾਇਆ ਕਹਿੰਦਾ ਅਸੀਂ ਮਹਾਰਾਜਾ ਇੱਕ ਰਾ ਉਤੇ ਵੇਖਿਆ ਨਹੀਂ ਸੂਈ ਸਾਡਾ ਨਲਵਾ ਤੇ ਕਹਿੰਦੇ ਸਾਡੇ ਇਤਿਹਾਸ ਤੇ ਐਸ ਐਸਏ ਸੂਰਮੇ ਹੋਏ ਨੇ ਭਾਈ ਹਾਟੂ ਸਿੰਘ ਦੀ ਗੱਲ ਕਰ ਲੋ ਕਹਿੰਦੇ ਜਿਸ ਵਕਤ ਅਬਦਾਲੀ ਜਿਸ ਵਕਤ ਉਹਨਾਂ ਨੂੰ ਫੜਿਆ ਹੈ ਤੇ ਕਹਿੰਦੇ ਅਬਦਾਲੀ ਕਹਿੰਦਾ ਹਾਥੀ ਨਾਲ ਮੁਕਾਬਲਾ ਕਰਾਣਾ ਹੈ ਕਹਿੰਦੇ ਕਿ ਕੁਝ ਨਹੀਂ ਹੈ ਕੇਵਲ ਕਿਰਪਾਨ ਪਾਈ ਹੈ ਜੇ ਕਿਰਪਾਨ ਕੱਢੀ ਜੇ ਤੇ ਕਹਿੰਦੇ ਜੀ ਹਾਥੀ ਦੇ ਸੁੰਡ ਵੱਢ ਦਿੱਤੀ ਹਾਥੀ ਦੇ ਨਾਲ ਮੁਕਾਬਲਾ ਕਰ ਰਹੇ ਨੇ ਕਿਰਪਾਨ ਦੇ ਨਾਲ ਸਿੰਘਾਂ ਚ ਜੋ ਜ਼ੋਰ ਜਜ਼ਬਾ ਸਿਗਾ ਸਿੱਖਾਂ ਚ ਉਸ ਤੋਂ ਲਾਵਾ ਹੋਏ ਭਾਈ ਰਾਮ ਸਿੰਘ ਦੀ ਗੱਲ ਕਰੀਏ ਅੱਜ ਅੰਮ੍ਰਿਤਸਰ ਸਾਹਿਬ ਦੀ ਤਰਤੀ ਤੇ ਖਾਲਸਾ ਕਾਲਜ ਵਿਸ਼ਵਵਿਦਿਆ ਮੈਨੂੰ ਲੱਗਦਾ ਟਾਪ ਆਰਕੀਟੈਕਟਸ ਹੋਈ ਕਿਆ ਠੀਕ ਹੈ ਭਾਈ ਰਾਮ ਸਿੰਘ ਹੋਏ ਸਾਡੇ ਆਰਕੀਟੈਕਟ ਸਾਡੇ ਵਿੱਚ ਪਾਈ ਲੈਣਾ ਸਿੰਘ ਮਜੀਠੀਆ ਹੋਏ ਨੇ ਤੁਸੀਂ ਵੇਖੋ ਲੈਣਾ ਸਿੰਘ ਮਜੀਠੀਆ ਨੇ ਕੈਸੀਆਂ ਤੋਪਾਂ ਤਿਆਰ ਕਰ ਦਿੱਤੀਆਂ ਲੈਣਾ ਸਿੰਘ ਮਜੀਠੇ ਨੇ ਜਿਹੜੀ ਤੁੱਪ ਖੜੀ ਬਣਾਈ ਅੱਜ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ 'ਚ ਆ ਸਾਡੇ ਕੋਲ ਹਰ ਫੀਲਡ 'ਚ ਸਿੱਖ ਸੀਗੇ ਤੁਸੀਂ ਵੇਖੋ ਲੇਕਿਨ ਅਸੀਂ ਉਹਨਾਂ ਦੀ ਹੋਣਦ ਨੂੰ ਨਾ ਪਛਾਣਿਆ ਨਾ ਦੱਸ ਸਕਿਆ ਸਾਡੀ ਕਮੀ ਕੇਵਲ ਇਹਨੀ ਹੈ ਕਿ ਅਸੀਂ ਆਪਣੇ ਇਤਿਹਾਸ ਮਰ ਕੇ ਆਖਰੀ ਸਵਾਲ ਹੈ ਕਿ ਜਿਹੜੇ ਯੂਥ ਹੈ ਜਿਹੜਾ ਹੁਣ ਬਾਹਰ ਨੂੰ ਰੁੱਕ ਕਰ ਰਹੇ ਨੇ ਹਨਾ ਪੰਜਾਬ ਚ ਸਭ ਤੋਂ ਜ਼ਿਆਦਾ ਮੇਨ ਹੀ ਗੱਲ ਇਹ ਕਹੀ ਜਾਂਦੀ ਕਿ ਜਿਹੜੇ ਪੰਜਾਬੀ ਨੇ ਜੇ ਬਾਹਰ ਨੂੰ ਤੁਰ ਜਾਂਦੇ ਨੇ ਪਰ ਤੁਸੀਂ ਇੱਥੇ ਹੋ ਤੁਸੀਂ ਵੀ ਆਪਣਾ ਇੱਕ ਵਧੀਆ ਦੁਨੀਆ ਕਿ ਨਹੀਂ ਅਸੀਂ ਇਤਿਹਾਸ ਨੂੰ ਸੰਭੀਰ ਤੇ ਉਹਨਾਂ ਨੂੰ ਯੂਥ ਨੂੰ ਇੱਕ ਕੀ ਮੈਸੇਜ ਦੇਣਾ ਚਾਹੋਗੇ ਕਿ ਜਿਹੜੇ ਮੇਸ਼ਾ ਕਲੱਬਾਂ ਦੇ ਵਿੱਚ ਰਹਿੰਦੇ ਨੇ ਕਿ ਇੱਕ ਵਾਰੀ ਆਪਣੇ ਇਤਿਹਾਸ ਵੱਲ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਤੁਸੀਂ ਵੀ ਇਸ ਚੇ ਵਿੱਚ ਐਂਟਰ ਹੋਏ ਹੋ ਤੇ ਤੁਹਾਡਾ ਵੀ ਰੁਜ਼ਾਨ ਹੋਵੇਗਾ ਉਹਨਾਂ ਦਾ ਵੀ ਰੁਜ਼ਾਨ ਹੋਵੇ ਦੇ ਵੇਖੋ ਯੂਥ ਮੈਨੂੰ ਲੱਗਦਾ ਆਪਣੀ ਕਈ ਮਜਬੂਰੀਆਂ ਕਰਕੇ ਵੀ ਬਾਹਰ ਜਾਂਦਾ ਕਿਉਂਕ ਤੁਸੀਂ ਬਹੁਤ ਜ਼ਿਆਦਾ ਕਮੀ ਹੈ ਜਿਹੜੀ ਜਥੇਬੰਦੀਆਂ ਦੀ ਇਹ ਬਣਦੀ ਸੀਗੀ ਮਤਲਬ ਕਹਿ ਸਕਦੇ ਉਹਨਾਂ ਦੀ ਇਹ ਜ਼ਿੰਮੇਵਾਰੀਆਂ ਬਣਦੀਆਂ ਸੀ ਜਾਂ ਤੁਸੀਂ ਕਹਿ ਲਓ ਜਿਹੜੇ ਮੌਕੇ-ਮੌਕੇ ਤੇ ਪਾਲਿਸਿਜ਼ ਆਣੀਆਂ ਸੀ ਉਹ ਨਹੀਂ ਆ ਸਕੀਆਂ ਤੇ ਮੈਨੂੰ ਲੱਗਦਾ ਦੁਨੀਆ ਦੇ ਜਿਸ ਮਰਜ਼ੀ ਕੋਨੇ ਚ ਜਾਵੋ ਲੇਕਿਨ ਕਹਿੰਦੇ ਜੀ ਗੁਰੂ ਦੀ ਸਿੱਖੀ ਤੁਹਾਡੇ ਨਾਲ ਜ਼ਰੂਰ ਹੋਣੀ ਚਾਹੀਦੀ ਹੈ ਕਹਿੰਦੇ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਮੈਂ ਪਹਿਲਾ ਪਹਿਲਾਂ ਵੀ ਜਿਵੇਂ ਕਹਾਂ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਪੂਰਾ ਸਰਬੰਸ ਵਾਰ ਦਿੱਤਾ ਸਾਡੇ ਕਰਕੇ ਤੇ ਕਹਿੰਦੇ ਅਸੀਂ ਸਿੱਖ ਇਸ ਨੋਟ ਅਬਾਊਟ ਕਿ ਤੁਸੀਂ ਕਿਸੇ ਚੀਜ਼ ਨੂੰ ਸੈਕਰੀਫਾਈਜ਼ ਕਰ ਦੋ ਸਿੱਖੀ ਤੇ ਕਹਿੰਦੀ ਹੈ ਵੀ ਤੁਸੀਂ ਆਪਣੀ ਮਤ ਨੂੰ ਨਿਛਾਵਰ ਕਰਕੇ ਗੁਰੂ ਦੇ ਦਰਬਾਰ ਚ ਆ ਜਾਓ ਤੇ ਤੁਸੀਂ ਸਿੱਖੋ ਗੁਰੂ ਨਾਨਕ ਦੇਵ ਮਹਾਰਾਜ ਕੀ ਕਹਿ ਰਹੇ ਨੇ ਜੋਤੋਂ ਪ੍ਰੇਮ ਖੇ ਲੜਕਾ ਚਾਹੋ ਸਿਰ ਤਰ ਤਲੀ ਗਲੀ ਮੇਰੀ ਆਓ ਇਤਮਾਰਗ ਪੈਰ ਤਰੀ ਜਾ ਸਿਰ ਦੀ ਜਾ ਕਾਣਾ ਕੀ ਜਾ ਕਹਿੰਦੇ ਜੀ ਅੱਜ ਬਹੁਤ ਸਾਰੀਆਂ ਗਲਤੀਆਂ ਸਾਡੇ ਤੋਂ ਹੋ ਗਈਆਂ ਲੇਕਿਨ ਇਹਦਾ ਅੰਤ ਚ ਮੈਂ ਇੱਕੋ ਗੱਲ ਕਾਹਾਂਗਾ ਵੀ ਅਸੀਂ ਹੁਣ ਵੀ ਬਹੁਤ ਸਮਾਂ ਬਾਕੀ ਹੈ ਵੀ ਆਪਣੀ ਮਤ ਜਿਹੜੀ ਹੈ ਮਤ ਤਤੋਂ ਪਾਵੇ ਨਹੀਂ ਵੀ ਅਸੀਂ ਸੋਜੀ ਖਵਾ ਦਈਏ ਕਹਿੰਦੇ ਜੀ ਅਸੀਂ ਆਪਣੀ ਸਾਰੀ ਮਤ ਨਿਚਾਵਰ ਕਰਕੇ ਗੁਰੂ ਦੇ ਚਰਨਾਂ 'ਚ ਜਾ ਕੇ ਟੈਪ ਪੀਏ ਤੇ ਕਹਿੰਦੇ ਜਿਸ ਤਰੀਕੇ ਕਹਿੰਦੇ ਬਹੁਤ ਵੱਡੇ ਵੱਡੇ ਗੁਨਾਹ ਜਿਹੜੇ ਨੇ ਉਹ ਗੁਰੂ ਮਾਫ ਕਰ ਦਿੰਦਾ ਕਿਉਂਕਿ ਗੁਰੂ ਦਾ ਦਰਬਾਰ ਉਹ ਦਰਬਾਰ ਹੈ ਕਹਿੰਦੇ ਜੀ ਤੁਸੀਂ ਇੱਕ ਕਦਮ ਵਧਾਓਗੇ ਗੁਰੂ ਸਾਹਿਬ 10 ਕਦਮ ਤੁਹਾਨੂੰ ਲੈਣ ਖੁਦ ਆਉਂਦੇ ਨੇ ਤੇ ਕਹਿੰਦੇ ਗੁਰੂ ਇੰਨਾ ਬਿਆਨਤਾ ਹੈ ਇੰਨਾ ਬਿਆਨਤਾ ਹੈ ਗੁਰੂ ਦੀ ਸਿੱਖੀ ਤੇ ਗੁਰੂ ਖੁਦ ਗੱਲ ਵਕੜੇ ਚਲਾਊਗਾ ਤੇ ਮੈਨੂੰ ਲੱਗਦਾ ਜੇਕਰ ਸਾਡੀ ਮਤ ਗੁਰੂ ਅੱਗੇ ਨਿਚਾਵਰ ਕਰ ਦਈਏ ਕਿਉਂਕਿ ਤੁਸੀਂ ਵੇਖੋ ਅੱਜ ਅਸੀਂ ਦੀ ਕਿਰਪਾ ਜੇ ਗੁਰੂ ਦੀ ਕਿਰਪਾ ਵਿਦੇਸ਼ਾਂ ਚ ਯੂਥ ਗਿਆ ਵੀ ਗੁਰੂ ਦੀ ਮੈਨੂੰ ਲੱਗਦਾ ਕਿੱਥੇ ਨਾ ਕਿੱਥੇ ਕੋਈ ਕਿਰਪਾ ਹੈ ਜਾਂ ਤੁਸੀਂ ਕਹ ਲਓ ਗੁਰੂ ਦਾ ਵਰਤਾਰਾ ਹੈ ਜਿਹੜਾ ਵਾਪਰ ਰਿਹਾ ਹੈ ਜੀ ਠੀਕ ਹੈ ਕਹਿੰਦੇ ਜੀ ਅਸੀਂ ਉਸ ਗੁਰੂ ਦਾ ਸ਼ੁਕਰਾਨਾ ਕਰੀਏ ਬਾਣਾ ਮੰਨਿਓ ਉਸ ਗੁਰੂ ਦਾ ਲੇਕਿਨ ਉਸ ਬਾਣੇ ਚ ਮੰਨ ਕੇ ਜਿਹੜਾ ਸ਼ਹਾਦਤਾਂ ਦਾ ਦੌਰ ਆ ਅਸੀਂ ਉਸ ਨੂੰ ਕਦੀ ਨਾ ਭੁਲਾ ਜਾਈਏ ਤੇ ਕਹਿੰਦੇ ਆਪਣੀ ਮੱਤ ਨਿਛਾਵਰ ਕਰਕੇ ਗੁਰੂ ਦੇ ਦਰਬਾਰ ਚ ਆ ਕੇ ਇੱਕੋ ਬੇਨਤੀ ਕਰੀਏ ਇਹ ਗੁਰੂ ਪਾਸ਼ਾ ਸੀ ਹਰ ਰੋਜ਼ ਕਰਦੇ ਆ ਕਿ ਵੀ ਨਿਮਾਣਾ ਬੱਚਾ ਸਮਝ ਕੇ ਬਖਸ਼ ਲਈਂ ਜੇ ਕੋਈ ਬੇਅੰਤ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ ਮੇਰੇ ਕੋਲ ਤੇ ਮੈਂ ਯੂਥ ਨੂੰ ਇਹੀ ਕਹਿਣਾ ਚਾਹੁੰਗਾ ਵੀ ਆਪਣਾ ਇਤਿਹਾਸ ਪੜ੍ਹੀਏ ਬਹੁਤ ਵਿਸ਼ਾਲ ਹੈ ਬਹੁਤ ਵਿਸ਼ਾਲ ਹੈ ਇਸ ਇਤਿਹਾਸ ਤੋਂ ਸੀ এমਪਲॉयਮੈਂਟਸ ਵੀ ਕ੍ਰੀਏਟ ਕਰ ਸਕਦੇ ਆ ਬਹੁਤ ਕੁਝ ਹੋ ਸਕਦਾ ਹੈ ਇਤਿਹਾਸ ਨੂੰ ਜ਼ਰੂਰ ਪੜੀ ਜੀ ਧੰਨਵਾਦ ਐਸਾ ਸਾਡੇ ਹਿਸਟਰੀ ਸਿਮਰ ਸਿੰਘ ਜੀ ਜਿਨ੍ਹਾਂ ਦਾ ਇੱਕ ਬਹੁਤ ਵਧੀਆ ਅਜ ਇਤਿਹਾਸ ਦੇ ਉੱਤੇ ਹੀ ਚਾਤ ਪਾਈ ਹੈ ਦੇਖਿਆ ਗੱਲਬਾਤ ਕੀਤੀ ਹੈ ਤੇ ਹੋਰ ਵੀ ਬਹੁਤ ਜਾਣਕਾਰੀ ਸਾਨੂੰ ਮਿਲੀ ਹੈ ਤੇ ਜਿਹੜਾ ਯੂਥ ਹੈ ਆਸ ਕਰਦੇ ਆ ਤੇ ਇਹਨਾਂ ਦੀ ਗੱਲਾਂ ਨੂੰ ਸੁਣ ਕੇ ਜਿਹੜਾ ਹੈ ਕਿ ਹਿਸਟਰੀ ਵੱਲ ਜ਼ਰੂਰ ਜੁੜੇਗਾ ਆਪਣੇ ਇਤਿਹਾਸ ਨੂੰ ਜ਼ਰੂਰ ਸਮਝੇਗਾ ਮਨੋਦੇਵ ਜੀ ਆਜਾਦ ਬੰਸਪ ਸਿੰਘ ਕਵਲ ਸਿਟੀ ਹੈਡਲਾਈਨ ਅਮਰਸਰ